ਜਿਹੜੇ ਆਪਣੇ ਆਪ ਨੂੰ ਖੱਬੀ ਖਾਂ ਸਮਝਦੇ ਨੇ ਨਾ, ਜਿਹੜਾ ਖਾਸ ਖਾਸ ਕਾਂਗਰਸ ਭਵਨ 'ਚ ਬਹਿੰਦਾ ਜਿਹੜਾ, ਉਹਨੂੰ ਕਹੇ ਮੇਰੇ ਸਾਹਮਣੇ ਬਹਿ ਜਾ ਆ ਕੇ 5 ਮਿੰਟ ਵਾਸਤੇ, ਮੈਂ ਤੇਰੇ ਲੱਤ ਦੇ ਥੱਲਿਓਂ ਨਿਕਲ ਜੂੰਗਾ। ਵੀ ਜੇ ਤੂੰ ਮੇਰੇ ਕੋਲ ਡਿਬੇਟ ਦਾ ਇੱਕ ਦਾ ਜਵਾਬ ਵੀ ਦੇ ਜਾ। ਹੁਣ ਜੇ ਜਗ੍ਹਾ ਜਗ੍ਹਾ ਜਾਂਦਾ ਮੁੱਖ ਮੰਤਰੀ ਤਾਂ ਮੈਂ ਕਹਿ ਦਿਆਂ ਯਾਰ ਗਲਤ ਹੈ ਉਹ। ਇੱਕ ਉਹਨਾਂ ਸਮਝਾ ਦਿਓ ਮੈਨੂੰ ਕੀ ਦੇਤਾ, ਕੋਈ ਸਾਬਤ ਤਾਂ ਕਰੇ। ਤੂੰ ਪਿਛਲਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਅਕਾਲੀਆਂ ਨੂੰ ਠੋਕ ਦੂੰ, ਪੇ ਪੁੱਤਰਾਂ ਨੂੰ ਮੈਂ ਠੋਕਾ ਠੋਕ ਠੋਕ ਦੂੰ, ਮੈਂ ਐਂ ਕਰ ਦੂੰ। ਉਹੀ ਸਾਰੇ ਅੰਦਰ ਬੈਠੇ ਹੁੰਦੇ ਸੀ ਰਾਤ ਨੂੰ ਕੈਪਟਨ ਸਾਹਿਬ ਦੇ ਨਾਲ, ਉਹੀ ਚਿਕਨ ਖਾਂਦੇ ਹੁੰਦੇ ਸੀ ਤੇ ਉਹੀ ਦਾਰੂ ਪੀਂਦੇ ਹੁੰਦੇ ਸੀ।
ਨਹੀਂ, ਕਾਂਗਰਸ ਦੀ ਵੀ ਛੱਡੋ, ਕਾਂਗਰਸ ਤੇ ਤਵਾ ਜ਼ਿਆਦਾ ਧਰਦੇ ਹੋ ਤੁਸੀਂ।
ਮੈਂ ਕਿਉਂ ਨਾ ਧਰਾਂ ਜੀ ਤਵਾ? ਮੈਂ 42 ਸਾਲ ਦਿੱਤੇ ਨੇ ਕਾਂਗਰਸ ਨੂੰ, ਕਾਂਗਰਸ ਨੇ ਮੈਨੂੰ ਕੀ ਦਿੱਤਾ ਇਹ ਤਾਂ ਦੱਸ ਦੇਣ। ਜੇ ਮੁੱਖ ਮੰਤਰੀ ਜੀ ਤਵਾ ਧਰ ਦੇਣਗੇ ਤੇ ਅਸੀਂ ਕੋਈ ਕਾਲੇ ਹੋ ਜਾ? ਜੇ ਅਸੀਂ ਕਾਲੇ ਹੈਗੇ ਤਾਂ ਸਾਨੂੰ ਚਿੱਟਾ ਨਹੀਂ ਕਰ ਸਕਦੇ।
ਫਿਰ ਉਹ ਕਿਹੜਾ ਤਵਾ ਧਰ ਨਹੀਂ ਸਕਦੇ ਸੀ?
ਉਹ ਤਾਂ ਬਾਹਰ, ਇਹ ਕਿਹੜਾ ਕਿ ਨਹੀਂ ਤਵਾ ਧਰ ਸਕਦੇ ਸੀ? ਤੁਸੀਂ 3 ਕਰੋੜ ਬੰਦਿਆਂ ਕੋਲ ਕੋਈ ਵੋਟ ਲੈ ਲਓਗੇ? ਕਿੱਥੋਂ ਲੈ ਲਓਗੇ? ਕੀਤਾ ਕੀ ਆਪਾਂ ਪਹਿਲੇ 2.5 ਸਾਲ ਪਹਿਲੇ, 2 ਸਾਲ ਪਹਿਲੇ ਆਪਾਂ ਗਏ ਕਿਉਂ ਆ? ਮੈਨੂੰ ਕਹਿਣਾ ਜੀ ਕਾਂਗਰਸ ਦੇ ਵਿੱਚੋਂ ਆ ਕੇ, ਅਜੇ ਤਾਂ ਮੈਂ ਆਪਣੇ ਆਪ ਨੂੰ ਕਾਂਗਰਸੀ ਕਹਾਉਣਾ, ਜੇ ਮੈਨੂੰ ਕੱਢ ਦੇ ਰਾਜਾ ਵੜਿੰਗ ਮੈਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਬਹੁਤ ਵੱਡਾ ਮੌਕਾ ਗਵਾ ਲਿਆ, ਕਿਉਂਕਿ ਸਮਝਦਾਰ ਬਹੁਤ ਨੇ ਸਾਡੀ ਕਾਂਗਰਸ ਦੇ ਅੰਦਰ, ਜਿਹੜੇ ਚਿਹਰੇ ਕੁਝ ਹੋਰ ਨੇ, ਮਨ 'ਚ ਕੁਝ ਹੋਰ ਹੈ, ਦਿਲ 'ਚ ਕੁਝ ਹੋਰ ਹੈ ਤੇ ਗੱਲਾਂ ਕੁਝ ਹੋਰ ਨੇ। ਆਪਾਂ ਅੱਜ ਦੀ ਗੱਲ ਤੇ ਹੁਣ ਮੈਂ ਫੇਰ ਮਾਨ ਦੀ ਕੋਈ ਤਾਰੀਫ ਕਰਦਾਗਾ ਮੁੱਖ ਮੰਤਰੀ ਦੀ, ਤੁਸੀਂ ਇਹ ਕਹਿ ਦੋਗੇ ਜੀ ਤੁਸੀਂ ਤਾਂ ਆਮ ਆਦਮੀ ਪਾਰਟੀ ਨਾਲ ਮਿਲ ਗਏ ਹੋ। ਸਾਡੀ ਪਾਰਟੀ ਦੇ ਰਿਸ਼ਤੇਦਾਰਾਂ ਵਾਲੀ ਸੀ ਕਿ ਇਹਨੂੰ ਬਣਾ ਦਿਓ, ਉਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਉਹਨੂੰ ਬਣਾ ਦਿਓ, ਗਰੀਬ ਆਦਮੀ ਨੂੰ ਨਾ ਬਣਾਓ, ਗਰੀਬ ਆਦਮੀ ਦੇ ਨੇੜੇ ਨਾ ਜਾਓ, ਗਰੀਬ ਆਦਮੀ ਦਾ ਉਹ ਜਲਸੇ ਦੇ ਵਿੱਚ ਹੱਥ ਜੋੜੋ ਤੇ ਉਹਨਾਂ ਕੋਲ ਵੋਟ ਲੈ ਕੇ ਆ ਜਾਓ, ਜੋ ਕਿ ਪਿਛਲੇ 5 ਸਾਲ 'ਚ ਮੈਂ ਵੇਖਿਆ।
ਸਾਂਝੀ ਸਟੇਜ ਬਾਹਰ ਵੀ ਲਾ ਸਕਦੇ ਸੀ ਇਹ।
ਮੈਂ ਕਹਿੰਦਾ ਜੀ ਸਾਰੇ ਹੀ ਬਹਿ ਜਾਂਦੇ ਉੱਥੇ, ਤੁਸੀਂ ਸਾਰਿਆਂ ਨੇ ਬਾਈਕਾਟ ਕੀਤਾ ਨਾ, ਉਹ ਵੀ ਤਾਂ ਤੁਸੀਂ ਸਾਰੇ ਮਿਲਦੇ ਹੀ ਹੋ ਨਾ। ਕਈ ਪਲੇਟਫਾਰਮਾਂ ਤੇ ਤੁਸੀਂ ਸਾਰੇ ਇਕੱਠੇ ਹੋਏ ਆ, ਸੁਖਬੀਰ ਜੀ ਹੋਏ ਨੇ ਤੇ ਆਪੋਜੀਸ਼ਨ ਲੀਡਰ ਹੋਏ ਨੇ, ਸਾਰੇ ਹੋਏ ਨੇ, ਉਹ ਸਿੱਧੂ ਜੀ ਹੋਏ ਨੇ, ਸਾਰਿਆਂ ਨੇ ਜੱਫੀਆਂ ਪਾਈਆਂ ਨੇ ਨਾ। ਤੇ ਹੁਣ ਕੀ ਫਰਕ ਪੈਂਦਾ ਸੀ? ਹੁਣ ਵੀ ਬਾਹਰ ਖੜ੍ਹ ਕੇ ਆਪਾਂ ਜੱਫੀਆਂ ਪਾ ਲੈਂਦੇ ਸਾਰੇ ਇੱਕ ਜਗ੍ਹਾ ਤੇ ਬਹਿੰਦੇ ਆ ਜੀ ਅਸੀਂ ਤਾਂ ਖੜ੍ਹੇ ਆ ਮਹਾਰਾਜ, ਸਾਨੂੰ ਅੰਦਰ ਮੁੱਖ ਮੰਤਰੀ ਜੀ ਨੇ ਨਹੀਂ ਬੁਲਾਇਆ। ਹੁਣ ਤਾਂ ਤੁਹਾਡੇ ਕੋਲ ਕੋਈ ਐਕਿਊਜ਼ ਹੀ ਨਹੀਂ ਹੈਗਾ, ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਹੈਗੀ ਕਿ ਤੁਸੀਂ ਇਹ ਕਹਿ ਦਿਓ ਕਿ ਸਾਨੂੰ ਇਨਵੀਟੇਸ਼ਨ। ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ, ਹੁਣ ਤਾਂ ਉਹ ਜਿਹੜਾ ਮਸਲਾ ਉਹ ਨਿਕਲ ਗਿਆ। ਤੁਹਾਡੇ ਕਹਿਣ ਨਾਲੋਂ ਮੁੱਖ ਮੰਤਰੀ ਨਹੀਂ ਹੋਏਗਾ? ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਨਾ, ਉਹ ਮੁੱਖ ਮੰਤਰੀ ਹੈਗੇ ਨੇ ਤਾਂ ਉਹ ਹੈਗੇ ਨੇ। ਮੈਂ ਮੁੱਖ ਮੰਤਰੀ ਇਹ ਵਜੀ ਤਾਂ ਕੋਈ ਗੱਲ ਨਹੀਂ। ਹਾਂ, ਇਹ ਗੱਲ ਕਹੋ ਵੀ ਸਾਨੂੰ ਉਹਨਾਂ ਦੇ ਮੁੱਦੇ ਪਸੰਦ ਨਹੀਂ। ਅੱਜ ਆਮ ਆਦਮੀ ਪਾਰਟੀ ਦੀਆਂ ਆਪਾਂ ਨੇ ਗੱਲਾਂ ਦੱਸਣੀਆਂ ਸੀ ਅੱਜ ਕੀ ਸਨ, ਅਸੀਂ ਉਹ ਦੱਸ ਹੀ ਨਹੀਂ ਪਾਏ ਤੇ ਸਾਡਾ ਕੰਮ ਖਤਮ ਹੋ ਗਿਆ ਇਸ ਗੱਲ ਦਾ। ਹੁਣ ਤੁਸੀਂ ਜਾ ਕੇ ਧਰਨੇ ਦੇ ਦਿਓ, ਹੁਣ ਤੁਹਾਡੇ ਧਰਨਿਆਂ ਦਾ ਕੋਈ ਫਾਇਦਾ ਨਹੀਂ। ਹੁਣ ਤੁਹਾਨੂੰ ਹਰ ਜਗ੍ਹਾ ਤੇ ਪ੍ਰੈਸ ਇਹ ਪੁੱਛੇਗੀ ਕਿ ਸਰ ਤੁਹਾਨੂੰ ਜਦ ਬੁਲਾਇਆ ਗਿਆ ਸੀ ਤੁਸੀਂ ਬਾਹਰ ਬਹਿ ਜਾਂਦੇ ਜਾ ਕੇ। ਝਾੜੂ ਵਾਲੇ ਜਿਹੜੇ ਨੇ ਕਿ ਅਗਰ ਤਕੜੇ ਹੋ ਸਕਣ ਤੇ ਤਕੜੇ ਹੋ ਜਾਓ, ਜੇ ਪਬਲਿਕ ਦਾ ਭਲਾ ਕਰ ਸਕਦੇ ਹੋ ਤੇ ਕਰ ਦਿਓ, ਜੇ ਪੰਜਾਬ ਦਾ ਭਲਾ ਕਰ ਸਕਦੇ ਹੋ ਤੇ ਭਰ ਦਿਓ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ।
ਗੱਲ ਕਰਾਂਗੇ ਪੰਜਾਬ ਦੇ ਪੂਰੇ ਚਰਚਿਤ ਮੁੱਦੇ ਦੀ, ਮੁੱਦਾ SYL ਨੂੰ ਲੈ ਕੇ, ਜਿਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣੇ ਵਿੱਚ ਡਿਬੇਟ ਪ੍ਰੋਗਰਾਮ ਕੀਤਾ, ਪਰ ਉਸ ਪ੍ਰੋਗਰਾਮ ਤੋਂ ਸਿਆਸੀ ਧਿਰਾਂ ਨੇ ਕਿਨਾਰਾ ਕਸ਼ੀ ਕਰ ਲਈ। ਮੇਰੇ ਨਾਲ ਨੇ ਪੰਜਾਬ ਕਾਂਗਰਸ ਦੇ ਸਾਬਕਾ ਮੀਤ ਪ੍ਰਧਾਨ, ਲੰਮਾ ਸਮਾਂ ਸਪੋਕਸਮੈਨ ਰਹੇ ਤੇ ਨਾਲ ਸੀਨੀਅਰ ਆਗੂ GS ਬਾਲੀ। ਇਹਨਾਂ ਦਾ ਹੋਰ ਹੀ ਤਰਕ ਆ। ਇਹਨਾਂ ਦਾ ਕਹਿਣਾ ਸੀ ਕਿ ਸਰਕਾਰ ਵਿਰੋਧੀ ਧਿਰਾਂ ਨੂੰ ਲੁਧਿਆਣੇ ਪ੍ਰੋਗਰਾਮ ਵਿੱਚ ਜਾਣਾ ਚਾਹੀਦਾ ਸੀ, ਜੇਕਰ ਉਹਨਾਂ ਦੀ ਐਂਟਰੀ ਨਾ ਕਰਵਾਈ ਜਾਂਦੀ ਤਾਂ ਉਹ ਬਾਹਰ ਮੀਡੀਆ ਰਾਹੀਂ ਆਪਣੀ ਗੱਲ ਕਹਿ ਸਕਦੇ ਸਨ। ਬਾਲੀ ਸਾਹਿਬ, ਕੀ ਕਹਿਣਾ ਤੁਹਾਡਾ ਕਿ ਵਾਕਈ ਜਿਹੜੀਆਂ ਸਿਆਸੀ ਧਿਰਾਂ ਨੇ ਸਰਕਾਰ ਵਿਰੋਧੀ, ਉਹਨਾਂ ਨੇ ਗੰਭੀਰਤਾ ਨਹੀਂ ਦਿਖਾਈ ਡਿਬੇਟ ਨੂੰ ਲੈ ਕੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਕਹਿੰਦੇ ਹੋ ਕਿ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਜੀ, ਵੀ ਉਹਨਾਂ ਨੇ ਇਨਵੀਟੇਸ਼ਨ ਨਹੀਂ ਦਿੱਤਾ। ਮੈਂ ਤੁਹਾਡੀ ਗੱਲ ਨੂੰ ਮੰਨ ਲੈਂਦਾ ਬਈ ਨਹੀਂ ਦਿੱਤਾ। ਪਹਿਲੀ ਗੱਲ ਤਾਂ ਮੈਂ ਮੰਨਦਾ ਨਹੀਂ, ਕਿਉਂਕਿ ਇੱਕ ਚੀਫ ਮਿਨਿਸਟਰ ਦਾ ਅਹੁਦਾ ਹੁੰਦਾ, ਇੱਕ ਚੀਫ ਮਿਨਿਸਟਰ ਦੀ ਇੱਕ ਗੱਲ ਹੁੰਦੀ ਹੈ, ਇੱਕ ਉਹਨਾਂ ਦਾ ਸਿਸਟਮ ਹੁੰਦਾ ਹੈ, ਜਿਹਨੂੰ ਕਹਿੰਦੇ ਇੱਕ ਪ੍ਰੋਟੋਕੋਲ ਹੁੰਦਾ ਹੈ। ਕਿਉਂਕਿ ਜਿਹਨੇ ਲੀਡਰਾਂ ਨੂੰ ਬੁਲਾਇਆ ਗਿਆ ਸੀ, ਉਹ ਲੀਡਰ ਵੀ ਸਨਮਾਨਿਤ ਨੇ। ਕੋਈ ਆਪਾਂ ਨਹੀਂ ਕਹਿ ਸਕਦੇ ਕਿ ਪੰਜਾਬ ਦਾ ਕੋਈ ਬੱਚਾ ਨਹੀਂ ਜਾਣਦਾ, ਕੋਈ ਬਜ਼ੁਰਗ ਨਹੀਂ ਜਾਣਦਾ। ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਉਹਨਾਂ ਲੀਡਰਾਂ ਨੂੰ ਵੀ। ਚਾਹੇ ਚਾਰ ਪੰਜ ਲੀਡਰ ਆਪਣੇ ਪੰਜਾਬ ਦੇ ਵਿੱਚ ਹੈਗੇ ਨੇ, ਵੀ ਉਹਨਾਂ ਨੂੰ ਸੱਦਾ ਨਹੀਂ। ਹੁਣ ਆਪਾਂ ਇੱਕ ਗੱਲ ਇਹ ਵੀ ਮੰਨ ਲਈ ਕਿ ਸੱਦਾ ਨਹੀਂ ਦਿੱਤਾ। ਹੁਣ ਇੱਕ ਸੱਤਾਧਾਰ ਪਾਰਟੀ ਹੈ, ਉਹਨੇ ਤੁਹਾਨੂੰ ਸੱਦਾ ਨਹੀਂ ਦਿੱਤਾ ਔਰ ਇਹ ਗੱਲ ਕਹੀ ਹੈ ਕਿ ਅਸੀਂ ਡਿਬੇਟ ਕਰਨ ਜਾ ਰਹੇ ਹਾਂ। ਤੁਸੀਂ ਉਸ ਪਲੇਟਫਾਰਮ ਨੂੰ ਵਧੀਆ ਤਰੀਕੇ ਦੇ ਨਾਲ ਦੇਖ ਸਕਦੇ ਹੋ, ਮਗਰ ਉਸ ਪਲੇਟਫਾਰਮ ਦੇ ਉੱਤੇ ਕੋਈ ਵੀ ਵਿਰੋਧੀ ਧਿਰ ਨਹੀਂ ਪਹੁੰਚਿਆ। ਠੀਕ ਹੈ ਜੀ, ਅੰਦਰ ਨਹੀਂ ਜਾਣ ਦਿੱਤਾ, ਪੁਲਿਸ ਫੋਰਸ ਬਹੁਤ ਲਾ ਦਿੱਤੀ ਗਈ। ਤੇ ਫਿਰ ਅਸੀਂ ਤਾਂ ਲੋਕਾਂ ਨੂੰ ਆਹੀ ਦੱਸਣਾ ਕਿ ਆਹ ਪੁਲਿਸ ਫੋਰਸ ਲੱਗੀ ਹੋਈ ਹੈ, ਆਹ ਡਿਕਟੇਟਰਸ਼ਿਪ ਚੱਲ ਰਹੀ ਹੈ, ਆਹ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ। ਤੇ ਆਹ ਦੇਖੋ ਤੇ ਤੁਸੀਂ ਉੱਥੇ ਸਾਰੇ ਲੀਡਰ ਬਾਹਰ ਇਕੱਠੇ ਹੋ ਜਾਂਦੇ, ਸਾਰਾ ਮੀਡੀਆ ਬਾਹਰ ਆ ਜਾਂਦਾ। ਕਿਆ ਮੀਡੀਆ ਉਹਨਾਂ ਨੂੰ ਨਹੀਂ ਜਾਣਦਾ ਕਿ ਮੀਡੀਆ ਨੂੰ ਉਹ ਨਹੀਂ ਜਾਣਦੇ?
ਪਰ ਮੀਡੀਆ ਤਾਂ ਬਾਹਰ ਹੀ ਸੀ, ਅੰਦਰ ਇੱਕ ਵੀ ਪੱਤਰਕਾਰ ਪ੍ਰੋਗਰਾਮ ਦੇ ਵਿੱਚ ਨਹੀਂ ਸੀ।
ਮੈਂ ਇਹੀ ਕਹਿ ਰਿਹਾ ਕਿ ਜਦ ਲੋਕ ਵੀ ਸਾਰੇ ਬਾਹਰ ਸਨ ਤੇ ਮੀਡੀਆ ਵੀ ਸਾਰਾ ਬਾਹਰ ਸੀ, ਸਾਡੇ ਕੋਲ ਤਾਂ ਪਲੇਟਫਾਰਮ ਹੀ ਬੜਾ ਵਧੀਆ ਸੀ। ਅਸੀਂ ਤਾਂ ਬੜੇ ਵਧੀਆ ਤਰੀਕੇ ਦੇ ਨਾਲ ਗੱਲ ਕਰ ਸਕਦੇ ਸੀ, ਅਸੀਂ ਤਾਂ ਲੋਕਾਂ ਦੇ ਅੰਦਰ ਬੜਾ ਵਧੀਆ ਜਾ ਸਕਦੇ ਸੀ, ਆਪਣੀ ਪਾਰਟੀ ਨੂੰ ਉੱਪਰ ਲਿਆ ਸਕਦੇ ਸੀ। ਕੋਈ ਵੀ ਦਲ ਸੀ, ਮੈਂ ਤਾਂ ਕਾਂਗਰਸੀ ਦੀ ਗੱਲ ਕਰ ਰਿਹਾ ਵੀ ਸਾਡੀ ਕਾਂਗਰਸ ਨੂੰ ਉੱਥੇ ਡੈਫੀਨੇਟਲੀ ਜਾਣਾ ਚਾਹੀਦਾ ਸੀ। ਅੱਜ ਅਗਰ ਮਾੜਾ ਮੋਟਾ ਵੀ ਡਰ ਹੈਗਾ ਨਾ ਅਗਰ ਆਮ ਆਦਮੀ ਪਾਰਟੀ ਨੂੰ, ਤਾਂ ਉਹ ਕਾਂਗਰਸ ਕੋਲੋਂ ਹੀ ਡਰ ਹੈਗਾ, ਇਹ ਮੰਨ ਕੇ ਚੱਲੋ। ਤੇ ਅਸੀਂ ਇਹ ਸੋਚਦੇ ਹਾਂ ਤੇ ਇਹ ਤਾਂ ਬਹੁਤ ਵੱਡਾ ਪਲੇਟਫਾਰਮ ਸੀ। ਅਗਰ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਹੁੰਦਾ, ਮੈਂ ਪ੍ਰਧਾਨ ਜੀ ਨੂੰ ਡਟ ਕੇ ਇਹ ਗੱਲ ਕਹਿੰਦਾ, ਪ੍ਰਧਾਨ ਜੀ 1000 ਬੰਦਾ ਇਕੱਠਾ ਕਰੋ ਔਰ ਆਪਾਂ ਬਾਹਰ ਜਾ ਕੇ ਧਰਨਾ ਦੇਵਾਂਗੇ। ਉੱਥੇ ਧਰਨਾ ਦੇ ਕੇ ਆਪਾਂ ਮੁਕਾਬਲਾ ਕਰਾਂਗੇ ਇਸ ਗੱਲ ਤੇ। ਆਪਾਂ ਤਾਂ ਉਹਨਾਂ ਨੂੰ ਥਾਲੀ 'ਚ ਪਾ ਕੇ ਸਾਰਾ ਕੁਝ ਦੇ ਦਿੱਤਾ। ਆਪਾਂ ਤੇ ਕਹਤਾ ਜੀ ਬੱਲੇ ਬੱਲੇ, ਤੁਸੀਂ ਗਏ ਨਹੀਂ, ਉਹ ਆਪਣੀ ਸਾਰੀ ਗੱਲ ਕਹਿ ਕੇ ਚਲੇ ਗਏ, ਦੁਨੀਆ 'ਚ ਫਲੈਸ਼ ਹੋ ਗਈ ਉਹ ਗੱਲ। ਮੈਂ ਇਸ ਗੱਲ ਦੇ ਉੱਤੇ ਸਿਰਫ ਐਗਰੀ ਨਹੀਂ ਕਰਦਾ ਕਿ ਅਸੀਂ ਆਪੋਜੀਸ਼ਨ ਬੈਠੇ ਹਾਂ, ਆਪੋਜੀਸ਼ਨ ਦੇ ਵਿੱਚ ਲੋਕਾਂ ਨੇ ਸਾਨੂੰ ਦਿੱਤਾ ਵੀ ਤੁਸੀਂ ਆਪੋਜੀਸ਼ਨ ਕਰੋ, ਹੁਣ ਸੱਤਾ ਆਪਾਂ ਇਹਨਾਂ ਨੂੰ ਦਿੱਤੀ ਹੈ। ਸਾਡੇ ਕੋਲ ਤਾਂ ਪਲੇਟਫਾਰਮ ਬੜਾ ਵਧੀਆ ਸੀ, ਅਸੀਂ ਬਾਹਰ ਖੜ੍ਹ ਕੇ ਉੱਥੇ ਧਰਨਾ ਦੇ ਕੇ ਆਪਣਾ ਆਰਾਮ ਦੇ ਨਾਲ ਬਹਿੰਦੇ, ਅਸੀਂ ਉੱਥੇ ਗੱਲ ਕਰਦੇ, ਲੋਕਾਂ ਤੱਕ ਮੈਸੇਜ ਜਾਂਦਾ, ਦੇਖੋ ਜੀ ਪ੍ਰਧਾਨ ਜੀ ਆਏ ਨੇ ਪੰਜਾਬ।
ਪਰ ਕਹਿੰਦੇ ਕੁਰਸੀਆਂ ਤਾਂ ਲਾਈਆਂ ਸੀ ਉੱਥੇ ਵਿਰੋਧੀ ਦੇ ਧਿਰਾਂ ਦੇ ਆਗੂਆਂ ਦੀਆਂ।
ਨਹੀਂ ਨਹੀਂ, ਮੈਂ ਯਾਰ ਤਵਾ ਧਰਨ ਦੇ ਹੋਣਾ ਯਾਰ, ਹੱਦ ਹੋ ਗਈ। ਤਵਾ ਧਰਨ 'ਚ ਆਪਾਂ ਕੋਈ ਕਾਲੇ ਥੋੜ੍ਹੀ ਹੋ ਜਾਂਗੇ। ਜੇ ਮੁੱਖ ਮੰਤਰੀ ਜੀ ਤਵਾ ਧਰ ਦੇਣਗੇ ਤੇ ਅਸੀਂ ਕੋਈ ਕਾਲੇ ਹੋ ਜਾਂਗੇ? ਜੇ ਅਸੀਂ ਕਾਲੇ ਹੈਗੇ ਤਾਂ ਸਾਨੂੰ ਚਿੱਟਾ ਨਹੀਂ ਕਰ ਸਕਦੇ।
ਫਿਰ ਉਹ ਕਿਹੜਾ ਤਵਾ ਧਰ ਨਹੀਂ ਸਕਦੇ ਸੀ?
ਉਹ ਤਾਂ ਬਾਹਰ, ਇਹ ਕਿਹੜਾ ਕਿ ਨਹੀਂ ਤਵਾ ਧਰ ਸਕਦੇ ਸੀ? ਇਹਨਾਂ ਕੋਲ ਕੀ ਨਹੀਂ ਸੀ ਹੈਗਾ? 1.5 ਸਾਲ ਦੀ 2 ਸਾਲ ਦੀ ਸਰਕਾਰ ਤੇ 1.5 ਸਾਲ ਦੀ ਸਰਕਾਰ, 18 ਮਹੀਨੇ ਦੀ ਸਰਕਾਰ 'ਚ ਸਾਰਾ ਕੁਝ ਹੈਗਾ। ਇਹ ਗੱਲ ਕਹਿ ਸਕਦੇ ਸੀ, ਇਹ ਲੜ ਸਕਦੇ ਸੀ, ਇਹ ਧਰਨਾ ਦੇ, ਸੁਣੋ ਸਰ, ਇਹ ਧਰਨਾ ਦੇ ਸਕਦੇ ਸੀ, ਮਗਰ ਇਹਨਾਂ ਨੇ ਨਹੀਂ ਦਿੱਤਾ। ਹੁਣ ਕੀ ਪਿੱਛੇ ਹਿਸਾਬ ਕਿਤਾਬ ਹੈਗਾ ਵੀ ਕੀ ਪਿੱਛੇ ਗੱਲਬਾਤ ਹੈ, ਮੈਨੂੰ ਤਾਂ ਇਸ ਗੱਲ ਦੀ ਬੜੀ ਤਕਲੀਫ ਹੈ, ਲੋਕਾਂ ਨੂੰ ਵੀ ਬੜੀ ਤਕਲੀਫ ਹੈ ਕਿ ਲੋਕ ਉੱਥੇ ਗਏ ਨੇ, ਲੋਕ ਅੰਦਰ ਨਹੀਂ ਗਏ, ਲੋਕਾਂ ਨੂੰ ਜਾਣ ਨਹੀਂ ਦਿੱਤਾ ਗਿਆ। ਜਿਹਨੇ ਜਿਹਨੇ ਆਪਣੀ ਗੱਲ ਰੱਖਣੀ ਸੀ ਉਹਨੇ ਬਾਹਰ ਰੱਖ ਲਈ ਤੇ ਮੀਡੀਆ ਨੇ ਵੀ ਦਿਖਾਇਆ। ਤੇ ਮੀਡੀਆ ਹੀ ਜਦ ਬਾਹਰ ਸੀ ਤੇ ਫਿਰ ਆਪਾਂ ਨੂੰ ਅੰਦਰ ਜਾ ਕੇ ਲੈਣਾ ਕੀ ਸੀ? ਪੰਜ ਕੁਰਸੀਆਂ ਉਹਨਾਂ ਨੇ ਬਿਠਾ ਕੇ, ਮੇਰੇ ਹਿਸਾਬ ਨਾਲ ਮੈਨੂੰ ਐ ਲੱਗਦਾ ਕਿ ਬਹੁਤ ਵੱਡਾ ਪਲੇਟਫਾਰਮ ਸੀ। ਹੁਣ ਇਹ ਕਹਿੰਦੇ ਨੇ ਕਿ ਅਸੀਂ ਉੱਥੇ ਜੀ ਸਾਨੂੰ ਇਨਵੀਟੇਸ਼ਨ ਨਹੀਂ ਮਿਲਿਆ ਹੈਗਾ, ਅਸੀਂ ਬਿਨਾਂ ਇਨਵੀਟੇਸ਼ਨ ਜਾਣਾ ਨਹੀਂ। ਇਹ ਇਹਨਾਂ ਦਾ ਕਹਿਣਾ ਹੈ, ਆਪੋਜੀਸ਼ਨ ਦਾ ਸਾਰਿਆਂ ਦਾ।
ਪਰ ਇਹ ਵੀ ਹੋ ਸਕਦਾ ਸੀ ਬਾਲੀ ਸਾਹਿਬ, ਜੇਕਰ ਸੀਐਮ ਨੇ ਨਹੀਂ ਬੁਲਾਇਆ, ਮੰਨ ਲਓ ਤਿੰਨ ਧਿਰਾਂ ਨੇ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ, ਜੇਕਰ ਇਹ ਪੰਜਾਬ ਪ੍ਰਤੀ ਸੱਚੀ ਗੰਭੀਰ ਸੀ, ਚਰਚਾ ਕਰਨੀ ਚਾਹੁੰਦੇ ਸੀ, ਸਾਂਝੀ ਸਟੇਜ ਬਾਹਰ ਵੀ ਲਾ ਸਕਦੇ ਸੀ ਇਹ।
ਮੈਂ ਕਹਿੰਦਾ ਜੀ ਸਾਰੇ ਹੀ ਬਹਿ ਜਾਂਦੇ ਉੱਥੇ, ਤੁਸੀਂ ਸਾਰਿਆਂ ਨੇ ਬਾਈਕਾਟ ਕੀਤਾ ਨਾ, ਉਹ ਵੀ ਤਾਂ ਤੁਸੀਂ ਸਾਰੇ ਮਿਲਦੇ ਹੀ ਹੋ ਨਾ। ਕਈ ਪਲੇਟਫਾਰਮਾਂ ਤੇ ਤੁਸੀਂ ਸਾਰੇ ਇਕੱਠੇ ਹੋਏ ਆ, ਸੁਖਬੀਰ ਜੀ ਹੋਏ ਨੇ ਤੇ ਆਪੋਜੀਸ਼ਨ ਲੀਡਰ ਹੋਏ ਨੇ, ਸਾਰੇ ਹੋਏ ਨੇ, ਉਹ ਸਿੱਧੂ ਜੀ ਹੋਏ ਨੇ, ਸਾਰਿਆਂ ਨੇ ਜੱਫੀਆਂ ਪਾਈਆਂ ਨੇ ਨਾ। ਤੇ ਹੁਣ ਕੀ ਫਰਕ ਪੈਂਦਾ ਸੀ? ਹੁਣ ਵੀ ਬਾਹਰ ਖੜ੍ਹ ਕੇ ਆਪਾਂ ਜੱਫੀਆਂ ਪਾ ਲੈਂਦੇ ਸਾਰੇ ਇੱਕ ਜਗ੍ਹਾ ਤੇ ਬਹਿ ਆ ਜੀ ਅਸੀਂ ਤਾਂ ਖੜ੍ਹੇ ਆ ਮਹਾਰਾਜ, ਸਾਨੂੰ ਅੰਦਰ ਮੁੱਖ ਮੰਤਰੀ ਜੀ ਨੇ ਨਹੀਂ ਬੁਲਾਇਆ। ਹੁਣ ਤਾਂ ਤੁਹਾਡੇ ਕੋਲ ਕੋਈ ਅਕਿਊਜ਼ ਹੀ ਨਹੀਂ ਹੈਗਾ, ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਹੈਗੀ ਕਿ ਤੁਸੀਂ ਇਹ ਕਹਿ ਦਿਓ ਕਿ ਸਾਨੂੰ ਇਨਵੀਟੇਸ਼ਨ। ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ, ਹੁਣ ਤਾਂ ਉਹ ਜਿਹੜਾ ਮਸਲਾ ਉਹ ਨਿਕਲ ਗਿਆ।
ਇਹਦਾ ਮਤਲਬ ਫਿਰ ਜਿਹੜੀ ਨਲਾਇਕੀ ਤਾਂ ਸਿਆਸੀ ਧਿਰਾਂ ਜੋ ਵਿਰੋਧੀ ਧਿਰਾਂ ਨੇ ਉਹਨਾਂ ਦੇ ਸਾਹਮਣੇ ਆ ਰਹੀ ਹੈ।
ਨਹੀਂ, ਮੈਂ ਇਹਦੇ ਬਾਰੇ ਕੋਈ ਕਮੈਂਟਸ ਨਹੀਂ ਕਰਾਂਗਾ, ਉਹਨਾਂ ਦੀ ਆਪਣੀ ਸੋਚ ਆ, ਜੋ ਮਰਜ਼ੀ ਕਹਿਣ। ਮੈਂ ਸੁਖਬੀਰ ਜੀ ਦੇ ਬਾਰੇ ਉਹ ਇਸ ਮੈਂ ਉਹਨਾਂ ਦੇ ਬਾਰੇ ਇਸ ਬਾਰੇ ਗੱਲ ਹੀ ਦੇਖੋ, ਮੈਂ ਗੱਲ ਹੀ
ਅੱਜ ਹੀ ਕਿਹਾ, ਕਹਿੰਦਾ ਮੈਂ ਕੇਸ ਠੋਕ ਦਾਂਗਾ, ਨਿਕੰਮਾ, ਨਲਾਇਕ ਨਹੀਂ, ਪਰ ਐਂ ਤਾਂ ਨਹੀਂ ਕਹਿਣਾ ਚਾਹੀਦਾ।
ਨਹੀਂ,
ਜੋ ਕੋਈ ਗੱਲ ਆ ਉਵੇਂ ਸਿਆਸਤ ਵਾਂਗੂ ਵਧੀਆ ਢੰਗ ਨਾਲ ਗੱਲ ਕਹਿਣੀ ਚਾਹੀਦੀ ਹੈ ਕਿਸੇ ਨੂੰ।
ਮੈਂ ਤਾਂ ਇਸ ਨਾ ਅੱਜ ਤੋਂ ਲੈ ਕੇ ਕਿ ਬੜੀ ਦੇਰ ਪਹਿਲੇ ਤੋਂ ਅਸੀਂ ਕਹਿੰਦੇ ਆਏ ਹਾਂ, ਫਿਰ ਉਹ ਵੀ ਸ਼ਬਦਾਵਲੀ ਉਹ ਜੀ ਵਰਤਣਗੇ ਤੇ ਫਿਰ ਲੋਕਾਂ 'ਚ ਮੈਸੇਜ ਕੀ ਜਾਂਦਾ? ਆਪਾਂ ਇਹ ਕਹਿ ਦਈਏ ਕਿ ਮੁੱਖ ਮੰਤਰੀ ਨਲਾਇਕ ਹੈ, is it right ਕਿ ਆਪਾਂ ਇਹ ਗੱਲ ਕਰ ਸਕਦੇ ਹਾਂ? ਨਹੀਂ ਕਹਿ ਸਕਦੇ ਨਾ ਆਪਾਂ। ਆਪਾਂ ਹੀ ਅਗਰ ਇਹੋ ਜਿਹੀਆਂ ਗੱਲਾਂ ਕਰਾਂਗੇ, ਲੋਕਾਂ ਬੱਚਿਆਂ ਤੱਕ ਮੈਸੇਜ ਕੀ ਜਾਂਦਾ? 92 ਐਮਐਲਏ ਨੇ ਉਹਨਾਂ ਕੋਲ, ਤੁਸੀਂ ਕਿਵੇਂ ਕਹਦੇ ਹੋ ਤੁਹਾਡੇ ਕਹਿਣ ਨਾਲੋਂ ਮੁੱਖ ਮੰਤਰੀ ਨਹੀਂ ਹੋਏਗਾ? ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਨਾ, ਉਹ ਮੁੱਖ ਮੰਤਰੀ ਹੈਗੇ ਨੇ ਤਾਂ ਉਹ ਹੈਗੇ ਨੇ। ਮੈਂ ਮੁੱਖ ਮੰਤਰੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਹਾਂ, ਇਹ ਗੱਲ ਕਹੋ ਵੀ ਸਾਨੂੰ ਉਹਨਾਂ ਦੇ ਮੁੱਦੇ ਪਸੰਦ ਨਹੀਂ, ਸਾਨੂੰ ਉਹਨਾਂ ਦੀਆਂ ਗੱਲਾਂ ਪਸੰਦ ਨਹੀਂ, ਅਸੀਂ ਤਾਂ ਆਪੋਜੀਸ਼ਨ 'ਚ ਅਸੀਂ ਤਾਂ ਕਵਾਂਗੇ ਇਹ ਗੱਲ ਨੂੰ।
ਨਹੀਂ, ਕਿਸੇ ਨੂੰ ਨਲਾਇਕ ਕਹਿਣ ਦਾ ਸਰਟੀਫਿਕੇਟ ਵੀ ਆਪਾਂ ਕਿਉਂ ਦਿੰਦੇ ਹਾਂ?
ਨਹੀਂ, ਆਪਾਂ ਦੇ ਹੀ ਨਹੀਂ ਸਕਦੇ ਨਾ, ਉਹ ਫਿਰ ਸਾਨੂੰ ਕਹਿ ਦੇਣਗੇ ਕੱਲ੍ਹ ਨੂੰ ਕਿ ਤੁਸੀਂ ਕੀ ਕੀਤਾ ਪੰਜਾਬ 'ਚ। ਦੇਖੋ, ਪਹਿਲੀਆਂ ਸਰਕਾਰਾਂ ਜਿਹੜੀਆਂ ਗਈਆਂ ਨੇ ਨਾ, ਉਹਨਾਂ ਦੇ ਕਈ ਮੁੱਦੇ ਨੇ, ਉਹਨਾਂ ਤੇ ਸਰਕਾਰਾਂ ਗਈਆਂ ਨੇ। ਮੈਂ ਬਹੁਤ ਡਿਬੇਟਸ ਕੀਤੀਆਂ ਨੇ, ਤੁਸੀਂ ਅੱਜ ਵੀ ਕੱਢ ਕੇ ਦੇਖੋਗੇ ਤਾਂ ਮੇਰੇ ਤੋਂ 1000 ਤੋਂ ਵੀ ਵੱਧ ਗਈ ਹੋਏਗੀ ਡਿਬੇਟ। ਅਸੀਂ ਬਹੁਤ 18 ਸਾਲ ਤੋਂ, 15 ਸਾਲ ਤੋਂ ਅਸੀਂ ਡਿਬੇਟ ਕਰ ਰਹੇ ਹਾਂ। ਪਹਿਲੀਆਂ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਕਿਉਂ ਗਈ ਸੀ? ਅਸਥਿਰਤਾ, ਨਸ਼ਾ, ਲੜਾਈ ਝਗੜਾ, ਮਤਲਬ ਪੰਜਾਬ ਦੇ ਅੰਦਰ ਲਾਕ ਨੂੰ ਉਹ ਸਰਕਾਰ ਚਲੀ ਗਈ, ਕਾਂਗਰਸ ਸਰਕਾਰ ਆ ਗਈ। ਤੇ ਕਾਂਗਰਸ ਸਰਕਾਰ ਨੇ ਕੀ ਕੀਤਾ? ਸੇਮ ਉਹੀ ਪੈਟਰਨ, ਤੇ ਕਾਂਗਰਸ ਸਰਕਾਰ ਚਲੀ ਗਈ। ਅੱਜ ਕਿਹੜੀ ਸਰਕਾਰ ਆ ਗਈ? ਆਮ ਆਦਮੀ ਪਾਰਟੀ ਦੀ ਸਰਕਾਰ। ਅੱਜ ਆਮ ਆਦਮੀ ਪਾਰਟੀ ਦੀਆਂ ਆਪਾਂ ਨੇ ਗੱਲਾਂ ਦੱਸਣੀਆਂ ਸੀ ਅੱਜ ਕੀ ਸਨ, ਅਸੀਂ ਉਹ ਦੱਸ ਹੀ ਨਹੀਂ ਪਾਏ ਤੇ ਸਾਡਾ ਕੰਮ ਖਤਮ ਹੋ ਗਿਆ ਇਸ ਗੱਲ ਦਾ। ਹੁਣ ਤੁਸੀਂ ਜਾ ਕੇ ਧਰਨੇ ਦੇ ਦਿਓ, ਹੁਣ ਤੁਹਾਡੇ ਧਰਨਿਆਂ ਦਾ ਕੋਈ ਫਾਇਦਾ ਨਹੀਂ। ਹੁਣ ਤੁਹਾਨੂੰ ਹਰ ਜਗ੍ਹਾ ਤੇ ਪ੍ਰੈਸ ਇਹ ਪੁੱਛੇਗੀ ਕਿ ਸਰ ਤੁਹਾਨੂੰ ਜਦ ਬੁਲਾਇਆ ਗਿਆ ਸੀ ਤੁਸੀਂ ਬਾਹਰ ਬਹਿ ਜਾਂਦੇ ਜਾ ਕੇ ਧਰਨੇ। ਆਪੋਜੀਸ਼ਨ ਦਾ ਮਤਲਬ ਹੁੰਦਾ ਸੜਕ ਤੇ ਬੈਠਣਾ, ਆਪੋਜੀਸ਼ਨ ਦਾ ਮਤਲਬ ਹੁੰਦਾ ਗਰਾਸ ਤੇ ਬੈਠਣਾ, ਆਪੋਜੀਸ਼ਨ ਦਾ ਮਤਲਬ ਹੁੰਦਾ ਧਰਨੇ ਦੇਣੇ, ਕਿ ਬਈ ਉਜਾਗਰ ਕਰਨਾ ਜਿਹੜੀ ਸਰਕਾਰ ਹੈ ਵੀ ਉਹ ਸਰਕਾਰ ਕੀ ਕਰ ਰਹੀ। ਇਹ ਸਾਡਾ ਫਰਜ਼ ਹੈ, ਰਾਈਟ ਹੈ ਸਾਡਾ ਇਹ ਕਿ ਅਸੀਂ ਇਹ ਗੱਲ ਦੱਸਣੀ ਹੈ ਉਹਨਾਂ ਨੂੰ। ਜੇ ਅਸੀਂ ਇਹ ਕਰ ਹੀ ਨਹੀਂ ਸਕਦੇ ਤਾਂ ਫਿਰ ਸਾਡੀ ਆਪੋਜੀਸ਼ਨ ਦਾ ਫਾਇਦਾ ਹੀ ਕੋਈ ਨਹੀਂ।
ਪਰ ਮੈਂ ਹੁਣ ਹੀ ਫੇਰ ਪ੍ਰੋਗਰਾਮ ਇਕੱਠੇ ਉਲੀਕਦੇ, ਇਹ ਕਹਿੰਦੇ ਵਨ ਮੈਨ ਸ਼ੋਅ ਹੋ ਨਿਬੜਿਆ, ਸਿਆਸੀ ਡਰਾਮਾ ਹੋ ਨਿਬੜਿਆ, ਤੁਸੀਂ ਇਸ ਨੂੰ ਕਿਵੇਂ ਦੇਖਦੇ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਠੀਕ ਹੈ, ਉਹ ਤੁਹਾਨੂੰ ਪੱਤਰਕਾਰ ਸਾਹਿਬਾਨ ਨੇ ਜੋ ਵੀ ਕਿਹਾ ਉਹਨਾਂ ਦੀ ਆਪਣੀ ਸੋਚ ਹੈ। ਮੇਰੀ ਪੋਲੀਟੀਕਲ ਜਿਹੜਾ ਮੈਂ ਸਿਨੈਰੀਓ ਦੇਖਿਆ ਆਪਣੀ ਲਾਈਫ 'ਚ, ਉਹ ਇਹ ਦੇਖਿਆ ਕਿ ਸਾਡੇ ਕੋਲ ਪਲੇਟਫਾਰਮ ਬਹੁਤ ਵਧੀਆ ਸੀ।
ਓਕੇ।
ਇਹ ਸੀ ਵੀ ਅਸੀਂ ਬਾਹਰ ਤੋਂ ਰਹਿਣਾ ਸੀ, ਆਪਾਂ ਅੰਦਰ ਨਹੀਂ ਜਾਣਾ ਸੀ, ਅਸੀਂ ਆਪਣਾ ਮੌਕਾ ਗਵਾ ਲਿਆ, ਅਸੀਂ ਮੌਕਾ ਗਵਾ ਕੇ ਫੇਲੂਰ ਹੋ ਗਏ।
ਮੌਕਾ ਗਵਾ ਲਿਆ।
ਇਸ ਗੱਲ ਦੇ ਵਿੱਚ ਮੈਨੂੰ ਉਸ ਗੱਲ ਦਾ ਬਹੁਤ ਜ਼ਿਆਦਾ ਹੈ ਬਾਈ ਜੀ। ਮੈਂ ਪਹਿਲੀ ਡਿਬੇਟ 'ਚ ਵੀ ਇਹ ਗੱਲ ਕਹੀ, ਅੱਜ ਤੁਹਾਨੂੰ ਫੇਰ ਦੁਬਾਰਾ ਇਹ ਗੱਲ ਕਹਿ ਰਿਹਾ, ਅਸੀਂ ਬਹੁਤ ਵੱਡਾ ਮੌਕਾ ਗਵਾ ਲਿਆ, ਕਿਉਂਕਿ ਸਮਝਦਾਰ ਬਹੁਤ ਨੇ ਸਾਡੀ ਕਾਂਗਰਸ ਦੇ ਅੰਦਰ, ਜਿਹੜੇ ਚਿਹਰੇ ਕੁਝ ਹੋਰ ਨੇ, ਮਨ 'ਚ ਕੁਝ ਹੋਰ ਹੈ, ਦਿਲ 'ਚ ਕੁਝ ਹੋਰ ਹੈ ਤੇ ਗੱਲਾਂ ਕੁਝ ਹੋਰ ਨੇ। ਇਸ ਕਰਕੇ ਅੱਜ ਸਾਹਮਣੇ ਇਹ ਨਜ਼ਰ ਆ ਗਿਆ ਕਿ ਤੁਸੀਂ ਆਪਣਾ ਪਲੇਟਫਾਰਮ ਜਿਹੜਾ ਹੁਣ ਦੇ ਦਿਓ, ਡੀਸੀ ਆਫਿਸ ਦੇ ਅੱਗੇ ਜਾ ਕੇ ਧਰਨਾ, ਹੁਣ ਦੇ ਦਿਓ ਸੜਕਾਂ ਤੇ ਧਰਨਾ। ਐਡਾ ਵੱਡਾ ਪਲੇਟਫਾਰਮ ਤੁਸੀਂ ਗਵਾ ਲਿਆ ਕਿ ਭਗਵੰਤ ਮਾਨ ਜੀ ਅੰਦਰ ਬੈਠੇ ਨੇ ਮੁੱਖ ਮੰਤਰੀ ਜੀ, ਉਹ ਤੁਸੀਂ ਬਾਹਰ ਬਹਿ ਜਾਂਦੇ ਤਾਂ ਦੇਖੋ ਜੀ ਸਾਨੂੰ ਨਹੀਂ ਬੁਲਾਇਆ।
ਇਹ ਤਾਂ ਕਾਂਗਰਸ ਦੀ ਗੱਲ ਕਰਦੇ ਹੋ ਤੁਸੀਂ, ਭਾਜਪਾ ਨੇ ਤੇ ਅਕਾਲੀ ਦਲ ਨੇ ਵੀ ਮੌਕਾ ਗਵਾ ਲਿਆ।
ਮੈਂ ਹੁਣ ਉਹਨਾਂ ਦੀ ਗੱਲ ਕਿਉਂ ਕਰਾਂ? ਮੈਂ ਤਾਂ ਆਪਣੀ
ਨਹੀਂ, ਮਤਲਬ ਸਿਆਸੀ ਪਾਰਟੀਆਂ ਦੀ ਇਹ ਗੱਲ ਕਰਾਂਗੇ।
ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂਗਾ। ਉਹਨਾਂ ਨੇ ਮੌਕਾ ਗਵਾ ਲਿਆ, ਉਹਨਾਂ ਦੀ ਪਾਰਟੀ ਜਾਣੇ, ਆਪਾਂ ਕੀ ਲੈਣਾ ਇਸ ਗੱਲ ਤੋਂ? ਆਪਾਂ ਤਾਂ ਆਪਣੀ ਪਾਰਟੀ ਦੀ ਗੱਲ ਕਰਾਂਗੇ ਕਿ ਸਾਡੀ ਪਾਰਟੀ ਨੇ ਬਹੁਤ ਵੱਡਾ ਮੌਕਾ ਦਵਾ ਲਿਆ। ਮੈਨੂੰ ਐ ਲੱਗਦਾ ਦਿੱਲੀ 'ਚ ਸ਼ਾਇਦ ਕੋਈ ਗੱਲਬਾਤ ਚੱਲ ਰਹੀ ਹੈ, ਇਸ ਕਰਕੇ ਮੌਕਾ ਗੁੰਮ ਹੋ ਗਿਆ ਵੀ ਅਸੀਂ ਸ਼ਾਇਦ ਇਕੱਠੇ ਹੋ ਜਾਵਾਂਗੇ, ਮੈਨੂੰ ਐ ਲੱਗਦਾ।
ਅੱਛਾ,
ਹਾਂ ਵੀ ਦਿੱਲੀ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਹੈ, ਜੋ ਸਿਸਟਮ ਦਿੱਲੀ ਦੇ ਵਿੱਚ ਚੱਲ ਰਿਹਾ, ਸ਼ਾਇਦ ਸਮਝੌਤਾ ਹੋ ਸਕਦਾ ਹੈ। ਸਾਡੇ ਇੱਥੇ ਦੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ ਜਾਂ ਆਪੋਜੀਸ਼ਨ ਲੀਡਰ ਨੇ, ਜਾਂ ਉਹ ਨਹੀਂ ਮੰਨ ਰਹੇ ਜਾਂ ਭਗਵੰਤ ਮਾਨ ਜੀ ਨਹੀਂ ਮੰਨ ਰਹੇ ਮੁੱਖ ਮੰਤਰੀ, ਉਹ ਗੱਲ ਵੱਖਰੀ ਹੈ ਇਹਨਾਂ ਦੀ। ਅਗਰ ਦਿੱਲੀ ਨੇ ਫੈਸਲਾ ਕਰ ਦਿੱਤਾ, ਉਹਦੇ ਕਰਕੇ ਇਹ ਜਿਹੜਾ ਪਲੇਟਫਾਰਮ ਸੀ ਇਹਨੂੰ ਗੁਆ ਦਿੱਤਾ ਗਿਆ।
ਤੇ ਤੁਹਾਨੂੰ ਲੱਗਦਾ ਕਿ ਇੰਡੀਆ ਗੱਠਜੋੜ ਕਾਰਨ ਇਹ ਪ੍ਰੋਗਰਾਮ ਤੇ ਅਸਰ ਪਿਆ?
ਮੈਨੂੰ ਇਹ ਲੱਗਦਾ, ਦੇਖੋ ਨਾਟ ਕਨਫਰਮ, ਮੈਂ ਕੋਈ ਜੋਸ਼ਤੀ ਨਹੀਂ, ਮੈਨੂੰ ਇਹ ਲੱਗਦਾ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇਹ ਸਮਝੌਤਾ ਹੋ ਸਕਦਾ।
ਨਹੀਂ, ਫਿਰ ਤਾਂ ਸਗੋਂ ਤੇ ਜਾਣਾ ਚਾਹੀਦਾ ਸੀ ਇੱਥੇ, ਥੋੜ੍ਹਾ ਜਿਹਾ ਇਕੱਠੇ ਹੋ ਨਿਬੜਦੇ,
ਉਹ ਮੈਡਮ ਗੱਲ ਤਾਂ ਨਹੀਂ, ਉਹ ਗੱਲ ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ, ਇੱਕੋ ਹੀ ਗੱਲ ਬਾਰ-ਬਾਰ ਆ ਰਹੀ ਹੈ ਕਿ ਕਿਤੇ ਇਨਵੀਟੇਸ਼ਨ ਨਹੀਂ ਮਿਲਿਆ। ਤੁਸੀਂ ਇਨਵੀਟੇਸ਼ਨ ਲੈ ਕੇ ਕਰਨਾ ਕੀ ਸੀ? ਤੁਸੀਂ ਬਾਹਰ ਜਾ ਕੇ ਬਹਿ ਜਾਂਦੇ ਨਾ, ਝੰਡੇ ਚੱਕ ਕੇ ਸਾਰੇ ਆਪਾਂ ਦਿੰਦੇ ਨਹੀਂ, ਆਪਾਂ ਜਲੂਸ ਜਲਸੇ 'ਚ ਬੈਠਦੇ ਨਹੀਂ ਜਾ ਕੇ, ਆਪਾਂ ਧਰਨੇ ਨਹੀਂ ਦਿੰਦੇ, ਕਾਂਗਰਸ ਦਿੰਦੀ ਨਹੀਂ ਧਰਨੇ, ਬਸ ਲੰਗਰ ਲਾ ਦਿੰਦੇ।
5-500 ਬੰਦਾ ਬੁਲਾ ਲੈਂਦੇ, ਲੰਗਰ ਲਾ ਲੈਂਦੇ ਬਾਹਰ।
ਹੈ ਕਿਹੜੀ ਗੱਲ ਸੀ? ਸਾਡੇ ਸਾਰੇ ਬੰਦੇ ਸਕਸ਼ਮ ਹੈ, ਪਿਛਲੀ ਸਰਕਾਰ ਭੋਗ ਕੇ ਗਏ ਨੇ, ਪੈਸੇ ਵੀ ਲਾ ਸਕਦੇ ਨੇ, ਸਾਰਾ ਕੁਝ ਕਰ ਸਕਦੇ ਨੇ, ਆਪਾਂ ਜਾਣਦੇ ਹੋ, ਮੈਂ ਜ਼ਿਆਦਾ ਗੱਲ ਨਹੀਂ ਕਹਾਂਗਾ, ਬੜੇ ਪੈਸੇ ਨੇ ਇਹਨਾਂ ਕੋਲ, ਕੋਈ ਐਸੀ ਗੱਲ ਨਹੀਂ ਹੈਗੀ। ਔਰ ਕਈ ਲੋਕ ਉੱਥੇ ਬੈਠੇ ਨੇ ਜਿਨ੍ਹਾਂ ਕੋਲ ਬਹੁਤ ਪੈਸੇ ਨੇ। ਇਸ ਕਰਕੇ ਮੈਂ ਇੰਨੀ ਗੱਲ ਨਹੀਂ ਕਹਾਂਗਾ, ਮੈਂ ਇੰਨੀ ਗੱਲ ਕਹਾਂਗਾ ਕਿ ਅਸੀਂ ਸਕਸ਼ਮ ਸੀ, ਸਾਡੀ ਕਾਂਗਰਸ ਸਕਸ਼ਮ ਸੀ ਉੱਥੇ ਧਰਨਾ ਦੇਣ 'ਚ। ਇਹ ਬੜਾ ਵੱਡਾ ਮਿਸਟੇਕ ਬਲੰਡਰ ਹੋਇਆ ਕਿ ਜਿਹੜਾ ਅਸੀਂ ਉੱਥੇ ਧਰਨਾ, ਹੁਣ ਤੁਸੀਂ ਟੀਵੀਆਂ ਤੇ ਬੋਲੀ ਜੋ, ਜੋ ਮਰਜ਼ੀ ਤੁਸੀਂ ਕਹੀ ਜੋ, ਕਿਸੇ ਨੇ ਤੁਹਾਡੀ ਗੱਲ ਨਹੀਂ ਮੰਨੀ।
ਬਾਲੀ ਸਾਹਿਬ, ਇਹ ਤੋਂ ਇਹ ਵੀ ਲੱਗਦਾ ਹੈ ਕਿ ਭਵਿੱਖ ਦੇ ਵਿੱਚ ਸਿਆਸੀ ਧਿਰਾਂ ਦਾ ਜਿਵੇਂ ਇਹ ਹਾਲ ਹੋਇਆ ਡਿਬੇਟ ਕਾਰਨ, ਇਕੱਠੇ ਨਹੀਂ ਹੋ ਸਕਣਗੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਚਾਹੇ ਨਸ਼ਿਆਂ ਦਾ ਮਾਮਲਾ, ਚਾਹੇ ਪੰਜਾਬ ਸਿਰ ਚੜ੍ਹੇ ਕਰਜ਼ੇ ਦਾ ਮਾਮਲਾ, ਜਾਂ ਫਿਰ ਬੇਰੁਜ਼ਗਾਰੀ ਦਾ ਮਾਮਲਾ, ਜਾਂ ਵਿਦੇਸ਼ ਨੌਜਵਾਨ ਸਾਡੇ ਭੱਜ ਰਹੇ ਨੇ ਉਹ ਮਾਮਲਾ। ਇਹਦਾ ਮਤਲਬ ਫਿਰ ਗੰਭੀਰਤਾ ਨਹੀਂ ਵਿਖਾਉਣਗੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਪੰਜਾਬ ਦੀਆਂ ਪੰਜਾਬ ਬਾਰੇ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਤੁਸੀਂ ਨਸ਼ਿਆਂ ਦਾ ਮਾਮਲਾ, ਜਿਵੇਂ ਕਹਾਂ ਪਿੱਛੇ ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀ, ਹੁਣ ਤੁਸੀਂ ਸਾਰੀਆਂ ਗੱਲਾਂ ਨੂੰ ਸੁਣ ਲਓ ਧਿਆਨ ਨਾਲ, ਤੁਸੀਂ ਜਿਹੜੇ ਕਿ ਸਾਰੀਆਂ ਗੱਲਾਂ ਤੁਹਾਨੂੰ ਦੱਸੂਗਾ।
ਬਿਲਕੁਲ, ਹਾਂਜੀ ਹਾਂਜੀ,
ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਜਿਹੜਾ ਹੈਗਾ ਵੀ ਉਹ ਕਾਂਗਰਸ ਪਾਰਟੀ ਨੇ, ਜਿਹੜਾ ਕਿ ਅੱਜ ਬੰਦਾ ਅੱਜ ਵੀ ਕਾਂਗਰਸ ਪਾਰਟੀ ਦੇ ਵਿੱਚ ਬੈਠਾ ਉੱਥੇ ਕਾਂਗਰਸ ਭਵਨ ਦੇ ਵਿੱਚ, ਉਹ ਬੰਦਾ ਮੈਨੀਫੈਸਟੋ ਦੇ ਵਿੱਚ ਬੈਠਾ ਸੀ ਉਦੋਂ, ਅੱਜ ਫੇਰ ਉੱਥੇ ਹੀ ਬੈਠਾ ਉਹ, ਉਹਨੇ ਛਪਵਾਏ ਸੀ, ਸਾਰਾ ਕੰਮ ਉਹਨੇ ਕੀਤਾ ਸੀ।
ਓਕੇ।
ਤੁਸੀਂ ਮੈਨੂੰ ਦੱਸੋ ਬਈ 50 ਲੱਖ ਨੌਕਰੀਆਂ ਕਿਵੇਂ ਸੀ ਅਮਰਿੰਦਰ ਸਿੰਘ ਨੇ ਦਿੱਤੀਆਂ?
1 ਲੱਖ ਵੀ ਨਹੀਂ ਦਿੱਤੀ, 50,000 ਵੀ ਨਹੀਂ ਦਿੱਤੀ, ਸਭ ਝੂਠ ਸੀ। ਮੈਂ 90,000 ਦਿੱਤੀਆਂ, ਮੈਂ 90 ਲੱਖ ਦਿੱਤੀਆਂ, ਮੈਂ ਦਿੱਤਾ। ਰਾਈਟ ਸਰ, ਇਹਦਾ ਮਤਲਬ ਉਹ ਸੀਰੀਅਸ ਨਹੀਂ ਸੀ ਪੰਜਾਬ ਵਾਸਤੇ। ਠੀਕ ਹੈ ਸਰ। ਉਸ ਤੋਂ ਬਾਅਦ ਤੁਸੀਂ ਗੱਲ ਕਰੋ ਕਰਜ਼ੇ ਦੀ, ਕਿਸਾਨੀ ਦੀ। ਕਿਸਾਨੀ 'ਚ 90,000 ਕਰੋੜ ਰੁਪਈਆ ਕਿਹਾ ਸੀ ਸਰ, 4500 ਕਰੋੜ ਰੁਪਈਆ ਉਹ ਕਹਿੰਦੇ ਨੇ ਛੱਡਿਆ, ਮੈਨੂੰ ਤਾਂ ਲੱਗਦਾ ਉਹ ਵੀ ਨਹੀਂ ਛੱਡਿਆ। ਰਾਈਟ ਸਰ। ਐਕਸਾਈਜ਼ ਦਾ ਹਾਲ ਕੀ ਹੋਇਆ ਪੰਜਾਬ ਦੇ ਅੰਦਰ, ਜੋ ਕਿ ਚੀਫ ਸੈਕਟਰੀ ਲੈਵਲ ਤੱਕ ਨੇ ਕਿਹਾ ਸੀ 4000 ਕਰੋੜ ਦਾ ਘਪਲਾ ਹੋਇਆ, ਇਹ ਉਹਨਾਂ ਨੇ ਇੰਨੀਆਂ ਗੱਲਾਂ ਕਹੀਆਂ ਸੀ। ਤੇ ਤੁਸੀਂ ਉਸ ਤੋਂ ਬਾਅਦ ਕਿਸਾਨੀ ਦਾ ਜਿਹੜਾ ਹੈਗਾ ਵੀ ਉਹ ਕੀ ਹਾਲ ਹੋਇਆ ਪੰਜਾਬ 'ਚ, ਡਾਂਗਾਂ ਪਈਆਂ, ਸਭ ਕੁਝ ਹੋਇਆ, ਪੱਗਾਂ ਉਤਰੀਆਂ, ਚੁੰਨੀਆਂ ਉਤਰੀਆਂ, ਔਰ ਜਿਹੜੀਆਂ ਨਰਸਿਸ ਸੀ, ਜਿਹੜੇ ਟੀਚਰਸ ਸੀ, ਉਹਨਾਂ ਦੇ ਮਹਿਲ ਦੇ ਅੱਗੇ ਜਾ ਕੇ ਧਰਨੇ, ਉਹਨਾਂ ਨੇ ਕੀ ਕੀਤਾ ਜੀ? ਤੁਸੀਂ ਮੈਨੂੰ ਇਹ ਦੱਸ ਦਿਓ। ਜਿਹੜਾ ਅਕਾਲੀ ਦਲ ਸੀ ਉਹਨਾਂ ਨੇ ਕੀ ਕੀਤਾ ਪਿਛਲੀ ਸਰਕਾਰਾਂ ਦੇ ਵਿੱਚ, ਉਹ ਵੀ ਤੁਹਾਡੇ ਸਾਹਮਣੇ ਹੈਗਾ, ਹੁਣ ਤੁਸੀਂ ਦੱਸ ਦਿਓ। ਆਪਾਂ ਅੱਜ ਦੀ ਗੱਲ ਤੇ ਹੁਣ ਮੈਂ ਫੇਰ ਮਾਨ ਦੀ ਕੋਈ ਤਾਰੀਫ ਕਰਦਾਗਾ, ਮੁੱਖ ਮੰਤਰੀ ਦੀ, ਤੁਸੀਂ ਇਹ ਕਹਿ ਦੋਗੇ ਜੀ ਤੁਸੀਂ ਤਾਂ ਆਮ ਆਦਮੀ ਪਾਰਟੀ ਨਾਲ ਮਿਲ ਗਏ। ਉਹ ਯਾਰ, ਜਿਹੜੀ ਗੱਲ ਕੋਈ ਚੰਗੀ ਹੋਵੇ। ਅੱਜ ਤੁਸੀਂ ਕੀ ਚਾਹੁੰਦੇ ਹੋ ਪੰਜਾਬ ਦੇ ਅੰਦਰ ਕਿ ਨਸ਼ਾ ਚੱਲਦਾ ਰਹੇ? ਇੱਕ ਸਰਕਾਰ ਅਗਰ ਇਹ ਕਹਿੰਦੀ ਹੈ ਕਿ ਅਸਾਂ ਨਸ਼ਾ ਮੁਕਤ ਕਰਨਾ ਹੈ, ਸਾਰੇ ਉੱਠ ਕੇ ਵਿਧਾਨ ਸਭਾ 'ਚ ਕਹੋ ਕਿ I am with you, ਮੈਂ ਤੁਹਾਡੇ ਨਾਲ ਆ ਜੀ, ਤੁਸੀਂ ਨਸ਼ਾ ਮੁਕਤ ਕਰੋ, ਜਿੱਥੇ ਕਹੋ ਅਸੀਂ ਤੁਹਾਡੇ ਨਾਲ ਖੜੇ ਆ। ਇਹਦਾ ਮਤਲਬ ਤੁਸੀਂ ਉੱਥੇ ਸ਼ੋਰ ਮਚਾ ਕੇ ਉਹਨੂੰ ਖਤਮ ਕਰਨਾ ਚਾਹੁੰਦੇ ਹੋ। ਜੇ ਉਹ ਕਹਿੰਦਾ ਮੈਂ ਰੋਜ਼ਗਾਰ ਦੇਣਾ ਚਾਹੁੰਦਾ ਲੋਕਾਂ ਨੂੰ, ਤੁਸੀਂ ਕਹੋ ਜੀ ਅਸੀਂ ਤੁਹਾਡੇ ਨਾਲ ਆ, ਪੰਜਾਬ ਨੂੰ ਰੋਜ਼ਗਾਰ ਦਿਓ।
ਪਰ ਪੰਜਾਬ 'ਚ ਰਵਾਇਤ ਐਵੇਂ ਦੀ ਹੋ ਗਈ ਬਾਲੀ ਸਾਹਿਬ, ਵਿਧਾਨ ਸਭਾ 'ਚ ਜਾਂਦੇ ਆ, ਉੱਥੇ ਬਾਈਕਾਟ ਕਰੇ ਹੁੰਦੇ ਆ, ਵਾਕਆਊਟ ਕਰੇ ਹੁੰਦੇ ਆ, ਤੇ ਬਾਹਰ ਡਿਬੇਟ ਹੁੰਦੀ ਆ, ਉੱਥੇ ਤਾਂ ਨਹੀਂ ਹਿੱਸਾ ਲੈਂਦੇ।
ਮੈਂ ਤੁਹਾਨੂੰ ਹੋਰ ਕੀ ਕਰਿਆ ਜੀ,
ਇਹਦਾ ਮਤਲਬ ਕੋਈ ਨਾ ਕੋਈ ਸਾਡੇ ਸਿਆਸੀ ਲੀਡਰਾਂ ਦੀ ਮਾਨਸਿਕਤਾ ਦੇ ਵਿੱਚ ਖੋਟ ਹੈ ਕੋਈ।
ਉਹਨਾਂ ਦੀ ਮਾਨਸਿਕਤਾ ਇਹ ਹੈ ਕਿ I am ਬਈ ਮੈਂ ਕੀ ਬਣ ਸਕਦਾ ਹੈਗਾ, ਮੈਂ ਕਿੰਨਾ ਕੁ ਵਿਰੋਧ ਕਰਾਂਗਾ ਤੇ ਮੈਨੂੰ ਵੋਟ ਦੇ ਦੇਣਗੇ ਲੋਕ।
okay, ਕੱਲਾ ਮੈਂ ਵੀ ਨਹੀਂ, ਮੇਰੀ ਨੂੰਹ, ਮੇਰਾ ਮੁੰਡਾ, ਮੇਰਾ ਜਵਾਈ ਕੀ ਬਣੇ।
ਆਹੋ, ਸਾਰੇ ਹੀ ਰਿਸ਼ਤੇਦਾਰ, ਸਾਰੇ ਹੀ ਰਿਸ਼ਤੇਦਾਰ ਸਾਡੀ ਪਾਰਟੀ ਦੇ ਰਿਸ਼ਤੇਦਾਰਾਂ ਵਾਲੀ ਸੀ ਕਿ ਇਹਨੂੰ ਬਣਾ ਦਿਓ, ਉਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਉਹਨੂੰ ਬਣਾ ਦਿਓ, ਗਰੀਬ ਆਦਮੀ ਨੂੰ ਨਾ ਬਣਾਓ, ਗਰੀਬ ਆਦਮੀ ਦੇ ਨੇੜੇ ਨਾ ਜਾਓ, ਗਰੀਬ ਆਦਮੀ ਦਾ ਉਹ ਜਲਸੇ ਦੇ ਵਿੱਚ ਹੱਥ ਜੋੜੋ ਤੇ ਉਹਨਾਂ ਕੋਲ ਵੋਟ ਲੈ ਕੇ ਆ ਜਾਓ।
ਓਕੇ,
ਜੋ ਕਿ ਪਿਛਲੇ 5 ਸਾਲ 'ਚ ਮੈਂ ਵੇਖਿਆ, ਮੇਰੀ ਗੱਲ ਸੁਣੋ, ਜੋ ਕਿ ਮੈਂ ਪਿਛਲੇ 5 ਸਾਲ ਦੇ ਵਿੱਚ ਇਸ ਬੜੀ ਗਹਿਰਾਈ ਨਾਲ ਦੇਖਿਆ, ਉਹਨਾਂ ਨੂੰ ਕਾਂਗਰਸ ਪਾਰਟੀ ਨੂੰ ਗਰੀਬ ਆਦਮੀ ਤੋਂ ਸਿਰਫ ਵੋਟ ਲੈਣੀ ਹੈ, ਮਗਰ ਗਰੀਬ ਆਦਮੀ ਦੀ ਗੱਲ ਨੂੰ ਨਹੀਂ ਸੁਣਨਾ, ਨਾ ਇਹਨਾਂ ਨੂੰ ਸਮੈਲ ਆਉਂਦੀ ਉਹਨਾਂ ਕੋਲੋਂ, ਗਰੀਬ ਆਦਮੀਆਂ ਕੋਲੋਂ। ਇਹ ਸਿਰਫ ਸਟੇਜ ਤੇ ਖੜ ਕੇ ਐ ਹੱਥ ਲਾਉਂਦੇ ਨੇ, ਇਹ ਕਹਿੰਦੇ ਨੇ ਜੀ ਅਸੀਂ ਤਾਂ ਮੋਦੀ ਸਾਹਿਬ ਬਣ ਗਏ ਹਾਂ। ਮੇਰੀ ਗੱਲ ਸੁਣੋ,
ਉਹੀ ਕਰਮਾਂ ਦਾ ਜਿਹੜਾ ਭੁਗਤ ਰਹੇ ਨੇ ਹੁਣ ਬਾਹਰ ਨੇ ਸਟੇਟ ਤੋਂ,
ਮੇਰਾ ਖਿਆਲ ਹੈ ਅਜੇ ਸਰਕਾਰ ਅਜੇ ਹੋਰ ਵੀ ਭੁਗਤਣਗੇ ਇਹ, ਅਜੇ ਤਾਂ ਕੁਝ ਵੀ ਨਹੀਂ ਭੁਗਤਿਆ ਇਹਨਾਂ ਨੇ। ਅਜੇ ਤੇ ਕਿਤੇ ਸਰਕਾਰ ਜੇ ਸੀਰੀਅਸ ਹੋ ਗਈ ਪੰਜਾਬ ਦੀ, ਮੈਨੂੰ ਤਾਂ ਐਂ ਲੱਗਾ ਕਿ ਪਹਿਲਾ ਮੁੱਖ ਮੰਤਰੀ ਇਹ ਵਜ੍ਹਾ ਆਇਆ, ਫਿਰ ਉਹੀ ਗੱਲ ਆ ਜਾਏਗੀ। ਮੈਨੂੰ ਨਹੀਂ ਆਇਆ। ਇਦੂੰ ਪਿਛਲਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਅਕਾਲੀਆਂ ਨੂੰ ਠੋਕ ਦੂੰ, ਪੇ ਪੁੱਤਰਾਂ ਨੂੰ ਮੈਂ ਠੋਕਾ ਠੋਕ ਠੋਕ ਦੂੰ, ਮੈਂ ਐਂ ਕਰ ਦੂੰ। ਉਹੀ ਸਾਰੇ ਅੰਦਰ ਬੈਠੇ ਹੁੰਦੇ ਸੀ ਰਾਤ ਨੂੰ ਕੈਪਟਨ ਸਾਹਿਬ ਦੇ ਨਾਲ, ਉਹੀ ਖਾਂਦੇ ਹੁੰਦੇ ਸੀ ਤੇ ਉਹੀ ਪੀਂਦੇ ਹੁੰਦੇ ਸੀ। ਮੈਨੂੰ ਉਹ ਕਹਿੰਦੇ ਹੁੰਦੇ ਸੀ ਨਾ ਬੰਦੇ, ਆਹ ਮੇਰਾ ਖੂਟਾ ਹੈ, ਮੈਂ ਪੇ ਪੁੱਤਰਾਂ ਨੂੰ ਠੋਕ ਦੂੰ।
ਚੂਹੇ ਛੱਡੂ ਪਜਾਮੇ 'ਚ, ਬਾਬੇ ਦਾ ਖੁੰਡਾ।
ਇਹ ਉਹ ਉਹਨਾਂ ਦੇ ਘਰ ਹੀ ਬੈਠੇ ਹੁੰਦੇ ਸੀ। ਕੀ ਉਹਨਾਂ ਨੇ ਕੀਤਾ ਦੱਸੋ ਤੁਸੀਂ ਮੈਨੂੰ, ਕੀ ਕੀਤਾ ਉਹਨਾਂ ਨੇ, ਕਿਹਨੂੰ ਅੰਦਰ ਕੀਤਾ ਪੂਰੇ 5 ਸਾਲ ਦੇ ਵਿੱਚ?
ਬਸ ਸਭ ਕੀਤੇ ਮਾੜੇ ਕਰਮਾਂ ਦਾ ਜਿਹੜੀ ਕਾਂਗਰਸ ਭੁਗਤ ਰਹੀ ਹੈ, ਜੋ ਹੁਣ ਬਿਲਕੁਲ ਹਾਸ਼ੀਏ ਤੇ ਧੱਕੀ ਹੋਈ ਹੈ, ਤੇ ਨਾਲ ਅਕਾਲੀਆਂ ਦਾ ਵੀ ਉਹੀ ਹਾਲ ਆ, ਤੇ ਬੀਜੇਪੀ ਦੇ ਤਾਂ ਲੱਗਦਾ ਪੈਰ ਹੀ ਨਹੀਂ ਲੱਗਣੇ।
ਇਹੀ ਗੱਲ ਹੈ। ਦੇਖੋ, ਮੈਂ ਬਿਲਕੁਲ ਵੀ ਅਕਾਲੀਆਂ ਦੀ, ਬੀਜੇਪੀ ਦੀ ਮੈਂ ਗੱਲ ਹੀ ਕਿਉਂ ਕਰਾਂ, ਮੈਂ ਕਾਂਗਰਸੀ ਰਿਹਾ ਬਈ।
ਨਹੀਂ, ਪੰਜਾਬੀਓ, ਪੰਜਾਬ ਦੀਆਂ ਪਾਰਟੀਆਂ ਨਾਲ ਗੱਲ ਤਾਂ ਕਰੋਗੇ ਨਾ?
ਨਹੀਂ, ਮੈਂ ਬਿਲਕੁਲ ਕਰਾਂਗਾ ਜੀ, 100% ਕਰਾਂਗਾ।
ਕਰੋ, ਦੱਸੋ।
ਪੰਜਾਬ ਦੇ ਵਿੱਚ ਮੈਂ ਐਡੀ ਵੱਡੀ ਪੱਗ ਬੰਨੀ ਹੈ ਤੇ ਮੈਂ ਤਾਂ ਇਹ ਗੱਲ ਕਵਾਂਗਾ ਨਾ ਜੀ, ਜੋ ਪੰਜਾਬ ਦੇ ਵਿੱਚ ਪਿਛਲੇ 5 ਸਾਲ ਚ ਹੋਇਆ, ਬਿਲਕੁਲ ਉਜਾਗਰ ਕਰਾਂਗਾ, ਅੱਗੇ ਵੀ ਕਰਾਂਗਾ।
ਜਿਹੜੇ ਪਹਿਲਾਂ 10 ਸਾਲ ਹੋਇਆ, ਉਹਦੇ ਬਾਰੇ ਵੀ ਤਾਂ ਦੱਸੋ ਨਾ।
ਉਹਦੇ ਬਾਰੇ ਸਰਕਾਰ ਆ ਗਈ ਸੀ ਨਾ ਯਾਰ ਸਾਡੀ, ਅਜੇ ਤੋਂ ਗੱਲ ਹੀ ਖਤਮ ਹੋ ਗਈ ਨਾ ਪਿਛਲੀ 5 ਸਾਲਾਂ ਅਕਾਲੀਆਂ ਵਾਲੀ ਗੱਲ ਤਾਂ।
ਪਰ ਇਸ ਵਾਰੀ ਵੀ ਆ ਗਈ, ਕਾਂਗਰਸ ਨੂੰ ਲਾਹ ਕੇ ਆਪ ਆ ਗਈ। ਫਿਰ ਕਾਂਗਰਸ ਨਹੀਂ, ਕਾਂਗਰਸ ਦੀ ਵੀ ਛੱਡੋ, ਕਾਂਗਰਸ ਤੇ ਤਵਾ ਜ਼ਿਆਦਾ ਧਰਦੇ ਹੋ ਤੁਸੀਂ।
ਮੈਂ ਤਾਂ ਕਹਿ ਰਿਹਾ ਫਿਰ ਮੈਂ ਹੁਣ ਆਪ ਦੀ ਮੈਂ ਕਿਉਂ ਨਾ ਧਰਨਾ ਜੀ ਤਵਾ? ਮੈਂ 42 ਸਾਲ ਦਿੱਤੇ ਨੇ ਕਾਂਗਰਸ ਨੂੰ, ਕਾਂਗਰਸ ਨੇ ਮੈਨੂੰ ਕੀ ਦਿੱਤਾ ਇਹ ਤਾਂ ਦੱਸ ਦੇਣ।
ਨਹੀਂ, ਹੁਣ ਝਾੜੂ ਵਾਲਿਆਂ ਨੇ ਤਾਂ ਨਹੀਂ ਤੁਹਾਨੂੰ ਕਹਿਤਾ ਕਿ ਕਾਂਗਰਸ ਦੇ ਵਿਰੁੱਧ ਬੋਲੋ, ਤੁਹਾਨੂੰ ਕੋਈ ਵੱਡਾ ਅਹੁਦਾ ਦੇ ਦਾਂਗੇ,
ਯਾਰ ਮੇਰੀ ਗੱਲ ਸੁਣੋ you know ਮੇਰੀ ਗੱਲ, ਮੈਂ ਵਾਈਸ ਪ੍ਰਧਾਨ ਕਾਂਗਰਸ ਦਾ ਬਣ ਗਿਆ, ਇਦੂੰ ਵੱਡਾ ਅਹੁਦਾ ਕੀ ਮੈਨੂੰ ਦੇ ਦੇਣਗੇ? ਉਹਨਾਂ ਕੋਲ ਕਿਹੜਾ ਵਾਈਸ ਪ੍ਰਧਾਨ ਹੈ ਉਹਨਾਂ ਕੋਲ?
ਕੋਈ ਚੇਅਰਮੈਨ ਨਹੀਂ ਦੇ ਦੇਣਗੇ, ਕੋਈ ਹੋਰ ਵੱਡੀ ਕੋਈ।
ਹੋਰ ਕੀ ਦੇ ਦੇਣਗੇ ਮੈਨੂੰ ਸਰ? ਹੱਦ ਮੈਨੂੰ ਇਹ ਦੱਸ ਦਿਓ ਕੀ ਦੇ ਦੇਣਗੇ? ਮੇਰੇ ਤੇ ਘਰ ਬੈਠ ਕੇ ਵੱਡੇ ਵੱਡੇ ਪ੍ਰਧਾਨਾਂ ਨੇ ਆ ਕੇ ਕਿਹਾ ਗੁਰਵਿੰਦਰ ਸਿੰਘ ਬਾਲੀ ਤੈਨੂੰ ਚੇਅਰਮੈਨ ਬਣਾ ਰਹੇ, ਤੇ ਅਸੀਂ ਠੋਕਰ ਮਾਰਤੀ ਸੀ ਉਦੋਂ ਵੀ 3 ਮਹੀਨੇ ਦੀ ਸਰਕਾਰ 'ਚ ਅਸੀਂ ਕੀ ਚੇਅਰਮੈਨ ਹੀ ਲਾਂਗੇ।
ਤੁਹਾਡਾ ਇੰਟਰਸਟ ਕੀ ਹੈ ਪੋਲਿਟਿਕਸ ਦੇ ਵਿੱਚ?
ਮੇਰਾ ਇੰਟਰਸਟ ਇਹੀ ਹੈਗਾ ਕਿ ਲੋਕਾਂ ਨੂੰ ਉਜਾਗਰ ਕਰੋ ਕਿ ਪਿਛਲੇ 5 ਸਾਲ ਦੇ ਵਿੱਚ ਕਾਂਗਰਸ ਨੇ ਕੀ ਕੀਤਾ।
ਓਕੇ,
ਮੈਂ ਤੇ ਆ ਉਜਾਗਰ ਨਾ ਮੇਰੀ ਕੋਈ ਆਮ ਆਦਮੀ ਪਾਰਟੀ ਨਾਲ ਗੱਲ ਹੈ ਸਰ।
ਨਹੀਂ ਪਰ ਉਹ ਤਾਂ ਲੋਕਾਂ ਨੂੰ ਪਤਾ ਹੀ ਹੈ ਕਿ 18 ਚੋਂ 10 ਮੰਤਰੀਆਂ ਤੇ ਕੇਸ ਠੋਕੇ ਪਏ ਨੇ, ਉਹ ਤਾਂ ਪਤਾ ਹੀ ਹੈ ਕੀ ਕੀਤਾ।
ਨਹੀਂ ਬਾਈ ਜੀ, ਅੱਜ ਜਾ ਕੇ ਹੱਥ ਹਿਲਾਉਂਦੇ ਨੇ ਨਾ ਉੱਥੇ, ਅੱਜ ਜਾ ਕੇ ਕਲੀਅਰੈਂਸ ਦਿੰਦੇ ਨੇ ਨਾ, ਮੈਨੂੰ ਐ ਲੱਗਦੀ ਵੀ ਦਾੜੀ ਰੱਖਣ ਵਾਲਾ ਜਿਹੜਾ ਬੰਦਾ, ਮੁੱਛ ਰੱਖਣ ਵਾਲਾ ਬੰਦਾ ਹੋਵੇ ਨਾ, ਉਹ ਨਹੀਂ ਕਹਿੰਦਾ ਜਾ ਕੇ ਇਹੋ ਜਿਹੀਆਂ ਗੱਲਾਂ ਸਟੇਜਾਂ ਦੇ ਉੱਤੇ 2-2 ਹਜ਼ਾਰ 4-4 ਹਜ਼ਾਰ ਬੰਦਾ ਇਕੱਠਾ ਕਰਕੇ। ਤੁਸੀਂ 3 ਕਰੋੜ ਬੰਦਿਆਂ ਕੋਲ ਕੋਈ ਵੋਟ ਲੈ ਲਓਗੇ? ਕਿੱਥੋਂ ਲੈ ਲਓਗੇ? ਕੀਤਾ ਕੀ ਆਪਾਂ ਪਹਿਲੇ 2.5 ਸਾਲ ਪਹਿਲੇ, 2 ਸਾਲ ਪਹਿਲੇ ਆਪਾਂ ਗਏ ਕਿਉਂ ਆ? ਮੈਨੂੰ ਕਹਿਣਾ ਜੀ ਕਾਂਗਰਸ ਦੇ ਵਿੱਚੋਂ ਆ ਕੇ, ਅਜੇ ਤਾਂ ਮੈਂ ਆਪਣੇ ਆਪ ਨੂੰ ਕਾਂਗਰਸੀ ਕਹਾਉਣਾ, ਜੇ ਮੈਨੂੰ ਕੱਢ ਦੇ ਰਾਜਾ ਵੜਿੰਗ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਗੱਲ ਸੁਣ ਲਓ, ਮੈਂ ਅੱਜ ਵੀ ਇੰਨੀ ਗੱਲ ਤੁਹਾਨੂੰ ਇੰਨੀ ਗੱਲ ਹੈ, ਇੱਕ ਕਾਂਗਰਸੀ ਨੂੰ ਮੇਰੇ ਸਾਹਮਣੇ ਲਿਆ ਕੇ ਡਿਬੇਟ 'ਚ ਬਿਠਾ ਦਿਓ, ਜਿਹੜੇ ਆਪਣੇ ਆਪ ਨੂੰ ਖੱਬੀ ਖਾਂ ਸਮਝਦੇ ਨੇ ਨਾ, ਜਿਹੜਾ ਖਾਸ ਖਾਸ ਕਾਂਗਰਸ ਭਵਨ 'ਚ ਬਹਿੰਦਾ ਜਿਹੜਾ, ਉਹਨੂੰ ਕਹੇ ਮੇਰੇ ਸਾਹਮਣੇ ਬਹਿ ਜਾ ਆ ਕੇ 5 ਮਿੰਟ ਵਾਸਤੇ, ਮੈਂ ਤੇਰੇ ਲੱਤ ਦੇ ਥੱਲਿਓਂ ਨਿਕਲ ਜੂੰਗਾ ਵੀ ਜੇ ਤੂੰ ਮੇਰੇ ਕੋਲ ਡਿਬੇਟ ਦਾ ਇੱਕ ਦਾ ਜਵਾਬ ਹੀ ਦੇ ਜਾ।
ਅੱਛਾ ਜੀ,
ਉਹ ਭਾਈ ਸਾਹਿਬ, ਪੰਜਾਬ ਆਪਾਂ ਸਾਰਾ ਲੁੱਟ ਕੇ ਲੈ ਗਏ।
ਤਾਂ ਉਹ ਵੀ ਤਾਂ ਬੰਦਾ
ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਖੱਡਾਂ ਸਾਰੀਆਂ ਲੁੱਟ ਕੇ ਲੈ ਗਏ, ਸ਼ਰਾਬ ਅਸੀਂ ਸਾਰੀ ਲੁੱਟ ਕੇ ਲੈ ਗਏ, ਐਕਸਾਈਜ਼ ਆਪਾਂ ਸਾਰੀ ਲੁੱਟ ਕੇ ਲੈ ਗਏ, ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਲੈ ਗਏ। 50 ਲੱਖ ਨੌਕਰੀਆਂ ਕਹਿ ਕੇ ਅਸੀਂ 90 50,000 ਵੀ ਨਹੀਂ ਦਿੱਤੀਆਂ। ਤੁਸੀਂ ਅੰਦਰ ਖਾਤੇ ਨੌਕਰੀਆਂ ਦਿੰਦੇ ਰਹੇ, ਬਾਹਰ ਕੱਢੀਆਂ ਹੀ ਨਹੀਂ ਹੈਗੀਆਂ। ਲਾ ਅਫਸਰ ਤੁਸੀਂ ਲਾਤੇ, ਜਿਹੜੇ ਹੋਰ ਜਿਹੜੇ ਆਫੀਸਰ ਸੀ। ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਸੀਨੀਅਰ ਮੈਂਬਰ ਪਾਰਲੀਮੈਂਟ ਸਾਡਾ ਔਰ ਜਿਨ੍ਹਾਂ ਦਾ ਯੋਗਦਾਨ ਆ ਪੰਜਾਬ 'ਚ, ਉਹਨਾਂ ਦਾ ਇੱਕ ਡਿਪਟੀ ਐਡਵੋਕੇਟ ਜਨਰਲ ਨਹੀਂ ਲਾਇਆ, ਇੱਕ ਡਬਲ ਏਜੀ ਨਹੀਂ ਲਾਇਆ। ਔਰ ਕਹਿੰਦੇ ਕੌਣ ਦੇ ਮੈਂਬਰ ਪਾਰਲੀਮੈਂਟ ਨੇ ਉਹ? ਹੋਰ ਤੁਹਾਨੂੰ ਮੈਂ ਕੀ ਕੀ ਦੱਸਾਂ, ਛੱਡੋ ਅੱਗੇ ਅੱਗੇ ਜੋਗਾ ਵੀ ਰੱਖਿਆ ਮੈਂ ਬੜਾ ਕੁਝ।
ਪਰ ਇਹ ਵੀ ਹੈ ਬਾਲੀ ਸਾਹਿਬ, ਅਫਸਰਾਂ ਦੀਆਂ ਵੀ ਆਦਤਾਂ ਵਿਗਾੜਤੀਆਂ, ਸੋਨੇ ਦੀਆਂ ਇੱਟਾਂ ਨਿਕਲ ਰਹੀਆਂ ਨੇ ਅਫਸਰਾਂ ਕੋਲੋਂ, ਇੰਨੀ ਮੋਟੀ ਕਮਾਈ ਕਰਦੇ ਆ।
ਉਹ ਨਿਕਲਣ ਦਿਓ ਨਾ ਸਰ। ਮੈਂ ਇੱਕੋ ਗੱਲ ਕਹਿਣਾ ਨਾ, ਜਿਹਦਾ ਰਾਜਾ ਹੀ ਇਹ ਵਜ੍ਹਾ ਹੋਵੇ ਪ੍ਰਜਾ ਦਾ, ਤੇ ਫਿਰ ਅੱਗੇ ਪ੍ਰਜਾ ਤਾਂ ਉਹ ਜਿਹਾ ਹੀ ਕੰਮ ਕਰੇਗੀ ਨਾ। ਹੁਣ ਜੇ ਜਗ੍ਹਾ ਜਗ੍ਹਾ ਜਾਂਦਾ ਮੁੱਖ ਮੰਤਰੀ ਤਾਂ ਮੈਂ ਕਹਿ ਦਿਆਂ ਯਾਰ ਗਲਤ ਹੈ ਉਹ, ਇੱਕ ਉਹਨਾਂ ਸਮਝਾ ਦਿਓ ਮੈਨੂੰ ਕੀ ਦੇਤਾ, ਕੋਈ ਸਾਬਤ ਤਾਂ ਕਰੇ। ਇਹ ਤਾਂ ਰਾਤ ਨੂੰ ਜਾ ਕੇ ਮਿਲ ਲੈਂਦੇ ਨੇ, ਇਹ ਤਾਂ ਦਿਨ ਨੂੰ ਜਾ ਕੇ ਮਿਲ ਲੈਂਦੇ ਨੇ। ਮੈਂਬਰ ਪਾਰਲੀਮੈਂਟ ਨਾਲ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਬਚਾ ਲਿਆਂਦੇ ਨੇ। ਗੁਰਵਿੰਦਰ ਸਿੰਘ ਬਾਲੀ ਗਿਆ, ਮੈਨੂੰ ਦੱਸੋ ਤਾਂ ਸਹੀ ਕਿ ਸਾਡੇ ਯਾਰ ਦੋਸਤ ਨਹੀਂ ਬੈਠੇ ਉਹਨਾਂ 'ਚ? ਸਾਡੇ ਵੀ ਤਾਂ ਬੈਠੇ ਨੇ ਦੋ ਦੋ ਚਾਰ ਚਾਰ ਉਹਨਾਂ 'ਚ ਮੰਤਰੀ ਵੀ ਬਣੇ ਹੋਏ ਨੇ। ਅਸੀਂ ਤਾਂ ਕਿਸੇ ਨੂੰ ਜਾ ਕੇ ਇੰਨੀ ਗੱਲ ਨਹੀਂ ਕਹੀ ਹੈਗੀ ਕਿ ਯਾਰ ਸਾਡਾ ਯਾਰ ਬਚਾ ਲਓ, ਸਾਨੂੰ ਵੀ ਤਾਂ ਕੋਈ ਕੰਮ ਹੋ ਸਕਦਾ ਯਾਰ। ਸਾਡੀ ਪਾਰਟੀ ਨੇ ਤਾਂ ਕੀਤਾ ਨਹੀਂ। ਤੁਸੀਂ ਇਹ ਦੱਸੋ ਜਿਹਨੂੰ 42 ਸਾਲ ਦਿੱਤੇ ਨੇ, ਪੈਸੇ ਦਿਓ, ਪੈਸੇ ਦਿਓ, ਪੈਸੇ ਦਿਓ, ਪੈਸੇ ਦਿਓ।
ਪਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਵਿਰੋਧੀ ਜਿਹੜੀਆਂ ਸਿਆਸੀ ਧਿਰਾਂ ਨੇ ਪੰਜਾਬ ਪ੍ਰਤੀ, ਪੰਜਾਬ ਦੇ ਮੁੱਦਿਆਂ ਪ੍ਰਤੀ ਗੰਭੀਰ ਨਹੀਂ, ਇਹਦਾ ਮਤਲਬ ਉਹ ਹਾਸ਼ੀਏ ਤੇ ਧੱਕੀਆਂ ਰਹਿਣਗੀਆਂ, ਫਿਰ ਝਾੜੂ ਵਾਲਿਆਂ ਦਾ ਹੱਥ ਉੱਤੇ ਰਹੇਗਾ।
ਮੈਂ ਤਾਂ ਇੰਨੀ ਗੱਲ ਕਹਿਣਾ ਕਿ ਝਾੜੂ ਵਾਲੇ ਜਿਹੜੇ ਨੇ ਕਿ ਅਗਰ ਤਕੜੇ ਹੋ ਸਕਣ ਤੇ ਤਕੜੇ ਹੋ ਜਾਓ, ਜੇ ਪਬਲਿਕ ਦਾ ਭਲਾ ਕਰ ਸਕਦੇ ਹੋ ਤੇ ਕਰ ਦਿਓ, ਜੇ ਪੰਜਾਬ ਦਾ ਭਲਾ ਕਰ ਸਕਦੇ ਹੋ ਤੇ ਭਰ ਦਿਓ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ।
ਨਹੀਂ, ਮੌਕਾ ਉਹਨਾਂ ਨੂੰ ਵੀ ਨਹੀਂ ਮਿਲਣਾ।
ਮੈਂ ਤੁਹਾਨੂੰ ਇਹ ਕਹਿ ਰਿਹਾ ਹੁਣ ਵੀ, ਇਹ ਹੁਣ ਜਿਹੜੀ ਪੰਜਾਬ ਦੇ ਅੰਦਰ ਚੱਲ ਰਹੀ, ਸ਼ਾਇਦ ਕੋਈ ਹੋਰ ਧਿਰ ਨਾ ਖੜੀ ਹੋ ਜੇ ਹੁਣ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਹੁਣ ਬਹੁਤ ਬੁਰੀ ਤਰ੍ਹਾਂ ਤੰਗ ਆ ਚੁੱਕੇ ਨੇ, ਚਾਹੇ ਉਹ NRIs ਨੇ ਜਿਹੜੇ ਪੰਜਾਬ ਨੂੰ ਸਪੋਰਟ ਕਰਦੇ ਨੇ, ਚਾਹੇ ਉਹ ਸਾਡੇ ਪੰਜਾਬ ਦੇ ਲੋਕ ਨੇ ਉਹ ਸਪੋਰਟ ਕਰਦੇ ਨੇ। ਜੇ ਹੁਣ ਵੀ ਸਾਨੂੰ ਇਨਸਾਫ ਨਾ ਮਿਲਿਆ, ਜਿਹੜੀ ਕਾਂਗਰਸ ਪਾਰਟੀ ਵੀ ਲੋਕਾਂ ਨੇ ਦੇਖ ਲਈ, ਤਾਂ ਅਕਾਲੀ ਦਲ ਵੀ ਲੋਕਾਂ ਨੇ ਬੜੇ ਵਧੀਆ ਤਰੀਕੇ ਨਾਲ ਦੇਖ ਲਿਆ, ਹੁਣ ਬੀਜੇਪੀ ਇੱਕ ਖੜੀ ਹੋ ਰਹੀ ਹੈ, ਦੇਖੋ ਆਂਦੀ ਹੈ ਕਿ ਨਹੀਂ ਆਂਦੀ, ਜੋ ਕਿ ਅਜੇ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ ਉਹਦਾ। ਮਤਲਬ ਜਿਹਦਾ ਭਵਿੱਖ ਅੱਜ ਹੈਗਾ, ਜਿਨ੍ਹਾਂ ਦੇ ਵਿੱਚ ਇੱਕ ਮੁੱਖ ਮੰਤਰੀ, ਮੈਂ ਇੰਨੀ ਗੱਲ ਕਹਾਂਗਾ, ਸਪੋਕਸਮੈਨ ਵੀ ਹੈ ਤੇ ਪਾਰਟੀ ਨੂੰ ਬਚਾ ਕੇ ਵੀ ਲੈ ਜਾਂਦਾ ਤੇ ਕੰਮ ਵੀ ਕਰ ਰਿਹਾ। ਮੈਨੂੰ ਹੋਰ ਉਹਨਾਂ ਦੇ ਕੋਈ ਸਪੋਕਸਮੈਨ ਖਾਸ ਨਜ਼ਰ ਨਹੀਂ ਆਉਂਦੇ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਦੱਸ ਸਕਦੇ।
ਤੁਹਾਨੂੰ ਕੇਵਲ ਤੇ ਕੇਵਲ ਭਗਵੰਤ ਮਾਨ ਤੋਂ ਹੀ ਉਮੀਦ ਹੈ?
ਮੈਨੂੰ ਉਮੀਦ ਹੈ, ਉਮੀਦ ਹੈ, ਨਾਟ ਸ਼ੋਰ।
ਪੰਜਾਬ ਨੂੰ ਉਹ ਪੰਜਾਬ ਨੂੰ ਰੰਗਲਾ ਬਣਾ ਸਕਦੇ,
ਮੈਨੂੰ ਨਾ ਰੰਗਲੇ ਰੁੰਗਲੇ ਨੂੰ ਤਾਂ ਛੱਡੋ, ਹੁਣ ਉਹ ਕਿਤੇ ਭੰਗੜੇ ਖਤਮ ਬਚਾ ਸਕਦੇ, ਮਤਲਬ ਨਸ਼ੇ ਖਤਮ ਕਰ ਸਕਦੇ ਨੇ।
ਪੰਜਾਬ ਨੂੰ ਬਚਾ ਸਕਦੇ ਆ।
ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਇਹ ਸਿਚੁਏਸ਼ਨ ਹੈ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਧੀਆਂ ਭੈਣਾਂ ਦੀ ਰੱਖਿਆ ਕਰੋ, ਜਿਹੜੇ ਸਾਡੇ EMPLOYEES ਨੇ ਉਹਨਾਂ ਨੂੰ ਸਹੀ ਢੰਗ ਨਾਲ ਦਿਓ, ਜੋ ਕਿ ਦੇ ਰਹੇ ਨੇ। ਮੈਨੂੰ ਐ ਲੱਗਦਾ ਜੇ 46,000 ਨੌਕਰੀ ਹੁਣ ਇਹਨਾਂ ਨੇ ਦਿੱਤੀ ਹੈ ਤੇ ਸਾਡੀ ਸਰਕਾਰ ਵੀ ਇੱਦਾਂ ਉੱਪਰ। ਸਾਡੇ ਅਮਰਿੰਦਰ ਸਿੰਘ ਸਾਹਿਬ ਦੇ ਉਹ ਜਿਹੜੇ ਜਲੇਬੀ ਕੱਟਣ ਵਾਲੇ, ਉਹ ਜਲੇਬੀ ਬਣਾਉਣ ਲਈ ਉੱਥੇ ਜਾ ਕੇ ਕਹਿੰਦੇ ਸੀ ਜੀ ਮੈਂ ਨੌਕਰੀ ਦਿੱਤੀ ਹੈ, ਪੈਟਰੋਲ ਪੰਪ ਵਾਲੇ ਕਹਿੰਦੇ ਸੀ ਆਹ ਮੁੱਖ ਮੰਤਰੀਆਂ ਦਾ ਕੰਮ ਹੁੰਦਾ।
ਪੈਟਰੋਲ ਪੰਪ ਵਾਲਿਆਂ ਨੂੰ ਕਹਿ ਰਹੇ ਸੀ, ਪਹਿਲਾਂ ਹੀ ਲੱਗੇ ਹੋਏ ਸੀ।
ਤੇ ਜੇ ਕੋਈ ਬੰਦਾ ਕੰਮ ਚੰਗਾ ਕਰ ਰਿਹਾ ਯਾਰ ਕਰਨ ਦਿਓ, ਵਿਧਾਨ ਸਭਾ 'ਚ ਕਹੋ ਜੀ ਤੁਹਾਡਾ ਚੰਗਾ ਕੰਮ ਹੈ, ਤੁਹਾਡਾ ਚੰਗਾ ਕੰਮ ਹੈ, ਚੰਗਾ, ਲੋਕ ਤੁਹਾਡੀ ਤਾਰੀਫ ਕਰਨਗੇ। ਆਪਾਂ ਹਰ ਗੱਲ ਨੈਗੇਟਿਵ, ਜਿੱਥੇ ਨੈਗੇਟਿਵ ਹੋਵੇ ਢਾਲੋ। ਜੇ ਮੁੱਖ ਮੰਤਰੀ ਬੋਲ ਰਿਹਾ ਬੋਲਣ ਦਿਓ, ਸਾਰੇ ਬੜੇ ਵਧੀਆ ਤਰੀਕੇ ਨਾਲ।
ਲੋਕ ਸਭਾ 'ਚ ਫਿਰ ਪੂਰਾ ਨਜ਼ਾਰਾ ਦਿਖਾ ਦਿਓ।
ਆਹੋ ਤੁਸੀਂ ਆਪ ਲੋਕ ਆਏਗੀ ਨਾ ਲੋਕ ਸਭਾ, ਦਿਖਾਓ ਨਜ਼ਾਰਾ, ਲੋਕ ਦਿਖਾਣਗੇ। ਮੈਂ ਇਹ ਨਹੀਂ ਕਿ ਤੁਹਾਨੂੰ ਇਹ ਜਿਹੜੀ ਐਂਟੀ ਇਨਕੰਬੈਂਸੀ ਜਿਹੜੀ ਹੁੰਦੀ ਹੈ ਇਹ ਤੁਹਾਨੂੰ ਨਜ਼ਰ ਆਏਗੀ ਉਹਦੇ ਵਿੱਚ ਕਿ ਨਹੀਂ ਨਜ਼ਰ ਆਏਗੀ। ਇਹਨਾਂ ਨੇ ਕੰਮ ਕੀਤੇ ਹੋਣਗੇ ਤਾਂ ਲੋਕ ਇਹਨਾਂ ਨੂੰ ਵੋਟ ਦੇਣਗੇ। ਮੈਂ ਅੱਜ ਵੀ ਤੁਹਾਨੂੰ ਕਹਿ ਰਿਹਾ, ਜੇ ਕੰਮ ਨਹੀਂ ਕੀਤੇ ਹੋਣਗੇ ਲੋਕ ਬਰੰਗ ਵਾਪਸ ਕਰ ਦੇਣਗੇ ਇਹਨਾਂ ਨੂੰ।
ਤੁਹਾਨੂੰ ਲੱਗਦਾ ਜਿਹੜੀ ਡਿਬੇਟ ਵਾਲਾ ਸਾਰਾ ਵਰਤਾਰਾ ਵਾਪਰਿਆ, ਹੁਣ ਤੱਕ ਚਰਚਾ ਚੱਲ ਰਹੀ ਆ, ਇਹਦਾ ਪੰਜਾਬ ਦੀ ਸਿਆਸਤ ਉੱਤੇ ਸਿੱਧਾ ਅਸਰ ਹੋਏਗਾ ਤੇ ਲੋਕ ਵਿਰੋਧੀ ਧਿਰਾਂ ਦੇ ਆਗੂਆਂ ਨੂੰ ਬਿਲਕੁਲ ਨਕਾਰ ਦੇਣਗੇ?
ਮੈਨੂੰ ਇਹ ਲੱਗਦਾ ਕਿ ਸਾਡੀ ਪਾਰਟੀ ਦੇ ਨੇ ਬੜਾ ਵੱਡਾ ਪਲੇਟਫਾਰਮ ਖਰਾਬ ਕਰਤਾ ਆਪਣਾ, ਬਿਲਕੁਲ ਨੁਕਸਾਨ ਹੋਏਗਾ।
ਇਹਦਾ ਨੁਕਸਾਨ ਹੋਏਗਾ।
ਮੇਰੀ ਗੱਲ ਸੁਣੋ, ਜਿੱਦਣ ਮੈਂ ਕਿਸੇ ਪਲੇਟਫਾਰਮ ਤੇ ਆ ਗਿਆ ਤਾਂ ਮੈਂ ਤਾਂ ਜ਼ਰੂਰ ਪੁੱਛਾਂਗਾ ਜੀ ਉਹ ਡਿਬੇਟ ਕੈਂਸਲ ਹੋਈ, ਇਹ ਤੁਹਾਡੇ ਕੋਲ ਕਿਉਂ ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਇਹ ਕਹਿ ਦਿਓਗੇ ਜੀ ਮੈਨੂੰ ਸੱਦਾ ਨਹੀਂ ਆਇਆ, ਸੱਦਾ ਨਹੀਂ ਆਇਆ, ਬਾਹਰ ਬਹਿ ਜਾਂਦੇ, ਸੱਦਾ ਨਹੀਂ ਆਇਆ ਲੋਕਾਂ 'ਚ ਚਲੇ ਜਾਂਦੇ। ਹੁਣ ਲੋਕਾਂ ਦੇ ਅੰਦਰ ਮੀਡੀਆ ਨੇ ਐਂਡ ਐਜੂਕੇਟਿਡ ਬੱਚੇ ਦੇ ਯੰਗਸਟਰ ਆਏ ਨੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ।
ਪਰ ਤੁਹਾਡੀ ਪਾਰਟੀ ਦਾ ਇੱਕ ਪਰ ਤੁਹਾਡੀ ਪਾਰਟੀ ਦਾ ਇੱਕ ਪੁਰਾਣਾ ਲੀਡਰ ਹੁਣ ਬੀਜੇਪੀ 'ਚ ਹੈ, ਸੁਨੀਲ ਜਾਖੜ, ਬਿਲਕੁਲ ਐਂਡ ਤੱਕ ਕਹਿ ਰਹੇ ਸੀ ਜਾਵਾਂਗੇ ਜਾਵਾਂਗੇ, ਰਾਤ ਨੂੰ ਪਤਾ ਨਹੀਂ ਕੀ ਮਨ ਬਦਲ ਗਿਆ ਜਾਂ ਉੱਪਰੋਂ ਦਿੱਲੀ ਤੋਂ ਕੋਈ ਮੈਸੇਜ ਆ ਗਿਆ ਹੋਣਾ।
ਤੁਸੀਂ ਉਹਨਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ।
ਇਹਦਾ ਮਤਲਬ ਜੇ ਕਹਿ ਰਹੇ ਸੀ ਜਾਵਾਂਗੇ ਜਾਵਾਂਗੇ, ਨਹੀਂ ਗਏ, ਲੋਕ ਫਿਰ ਸ਼ੱਕ ਤਾਂ ਕਰਨਗੇ ਹੀ।
ਦੇਖੋ, ਇਹ ਉਹਨਾਂ ਦੀ ਸੋਚ ਹੈ। ਮੈਂ ਤਾਂ ਸਿਰਫ ਆਪਣੇ ਪ੍ਰਧਾਨ ਨੂੰ ਕਹਾਂਗਾ, ਮੈਂ ਤਾਂ ਆਪਣੀ ਪਾਰਟੀ ਨੂੰ ਕਹਾਂਗਾ, ਮੈਂ ਅਜੇ ਪਾਰਟੀ 'ਚ ਨਹੀਂ ਨਹੀਂ, ਭਾਵੇਂ ਰਹੇ ਹੋਣ, ਪਰ ਹੁਣ ਦੂਜੀ ਪਾਰਟੀ 'ਚ ਨਾ ਮੈਂ ਉਹਨਾਂ ਦਾ ਕਿੰਤੂ ਪਰੰਤੂ ਕਰਦਾ ਔਰ ਇਹ ਅੱਛਾ ਵੀ ਨਹੀਂ ਲੱਗਦਾ।
ਜ਼ਿਆਦਾ ਤਾਂ ਤੁਹਾਡੇ ਹੀ ਰਿਹਾ ਉਹ।
ਇੱਕ ਪੋਲੀਟੀਸ਼ੀਅਨ ਐਜ਼ ਏ ਪ੍ਰੋਟੋਕਾਲ ਮੈਂ ਉਹਨਾਂ ਦੀ ਇਨਸਲਟ ਕਰਾਂ ਜਾਂ ਮੈਂ ਉਹਨਾਂ ਦੇ ਬਾਰੇ ਮਾੜਾ, ਇਹ ਮੈਨੂੰ ਕੋਈ ਅਧਿਕਾਰ ਨਹੀਂ ਹੈ।
ਅੱਛਾ, ਭਗਵੰਤ ਮਾਨ ਉਸ ਡਿਬੇਟ ਪ੍ਰੋਗਰਾਮ
ਮੈਂ ਮੇਰੇ ਰਾਜਾ ਵੜਿੰਗ ਬਾਰੇ, ਮੇਰੇ ਆਪੋਜੀਸ਼ਨ ਬਾਰੇ ਪੁੱਛੋ, ਮੈਂ ਦੱਸਾਂਗਾ ਵੀ ਅਸੀਂ ਆਪਣਾ ਪਲੇਟਫਾਰਮ ਗਵਾਤਾ।
ਪਰ ਨਾਲ ਹੁਣ ਅੱਗੇ ਜਿਹੜੀ ਸਿਆਸਤ ਚੱਲ ਰਹੀ ਹੈ ਇਸ ਮੁੱਦੇ ਨੂੰ ਲੈ ਕੇ, ਭਗਵੰਤ ਮਾਨ ਨੇ ਬੋਲਿਆ ਸੀ ਪ੍ਰਕਾਸ਼ ਸਿੰਘ ਬਾਦਲ ਬਾਰੇ, ਭਗਵੰਤ ਮਾਨ ਨੇ ਬੋਲਿਆ ਸੀ ਸੁਨੀਲ ਜਾਖੜ ਦੇ ਪਿਤਾ ਬਲਰਾਮ ਜਾਖੜ ਬਾਰੇ। ਬਲਰਾਮ ਜਾਖੜ ਵੀ ਕਹਿੰਦਾ ਕਿ ਭਗਵੰਤ ਮਾਨ ਮਾਫੀ ਮੰਗੇ, ਗਲਤ ਬੋਲੇ ਮੇਰੇ ਪਿਤਾ ਬਾਰੇ। ਸੁਖਬੀਰ ਬਾਦਲ ਨੇ ਵੀ ਅੱਜ ਕਿਹਾ ਕਿ ਜੇ ਮਾਫੀ ਨਾ ਮੰਗੀ ਮੈਂ ਕੇਸ ਠੋਕਾਂਗੇ। ਕੀ ਲੱਗਦਾ ਕਿ ਜਿਹੜੀ ਸਿਆਸਤ ਅੱਗੇ ਚੱਲੇਗੀ ਫਿਰ ਡਿਬੇਟ ਵਾਲੀ?
ਨਹੀਂ, ਮੈਨੂੰ ਐ ਲੱਗਦਾ ਵੀ ਆਪਾਂ ਨੂੰ ਨਹੀਂ, ਮੁੱਖ ਮੰਤਰੀ ਜੀ ਨੂੰ ਮੈਂ ਤਾਂ ਸਿਰਫ ਕਹਿ ਹੀ ਸਕਦਾ ਜੀ, ਮੈਂ ਤਾਂ ਉਹ ਤਾਂ ਬਹੁਤ ਵੱਡੀ ਸਟੇਟ 'ਤੇ ਨੇ, ਮਗਰ ਜਦੋਂ ਇਹ ਕਹਿੰਦੇ ਨੇ ਨਾ ਕਿ ਮੈਂ ਗਰੀਬ ਪਰਿਵਾਰ ਤੋਂ, ਮੈਨੂੰ ਉਦੋਂ ਬੜਾ ਅੱਛਾ ਲੱਗਦਾ ਵੀ ਮੇਰੇ ਫਾਦਰ ਸਾਹਿਬ ਮਾਸਟਰ ਸਨ ਜਾਂ ਇਹ ਮੈਨੂੰ ਉਦੋਂ ਬਹੁਤ ਅੱਛਾ ਲੱਗਦਾ ਯਾਰ ਕਿ ਹਾਂ, ਇਹ ਮੁੱਖ ਮੰਤਰੀ ਜਿਹੜੇ ਨੇ ਉਹ ਗਰੀਬ ਪਰਿਵਾਰ ਚੋਂ ਆਏ ਨੇ। ਮਗਰ ਮੈਂ ਫਿਰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ ਸੱਭਿਅਤਾ ਹੈ ਆਪਣੇ ਬਜ਼ੁਰਗਾਂ ਦੀ, ਚਾਹੇ ਬਲਰਾਮ ਜਾਖੜ ਜੀ ਸਨ ਮਾਨਯੋਗ ਸਤਿਕਾਰਯੋਗ ਸਵਰਗਵਾਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਚਾਹੇ ਸਵਰਗਵਾਸੀ, ਉਹਨਾਂ ਨੂੰ ਆਪਾਂ ਜਿਹੜੇ ਦੁਨੀਆ ਤੋਂ ਹੀ ਚਲੇ ਗਏ, ਉਹਨਾਂ ਨੇ ਸੇਵਾ ਕੀਤੀ ਪੰਜਾਬ ਦੀ ਜਾਂ ਨਹੀਂ ਕੀਤੀ, ਸਾਨੂੰ ਅੱਜ ਉਹਨਾਂ ਦੀ ਗੱਲ ਕਰਨੀ ਨਹੀਂ ਚਾਹੀਦੀ। ਜਿਹੜੇ ਮੌਜੂਦਾ ਲੀਡਰ ਤੁਹਾਡੇ ਸਾਹਮਣੇ ਕਹਿ ਰਹੇ ਉਹਨਾਂ ਦੀ ਆਪਾਂ ਗੱਲ ਕਰੀਏ। ਅੱਜ ਜਿਹੜੇ ਮੌਜੂਦਾ ਲੀਡਰ ਲੀਡ ਕਰ ਰਹੇ ਨੇ ਉਹਨਾਂ ਦੀ ਗੱਲ ਕਰੀਏ, ਜਿਨ੍ਹਾਂ ਨੇ ਸਰਕਾਰ ਨਿਭਾਈ ਉਹਨਾਂ ਦੀ ਗੱਲ ਕਰੀਏ। ਆਪਾਂ ਕਿਉਂ ਉਹਨਾਂ ਦੀ ਗੱਲ ਕਰੀਏ ਜਿਹੜੇ ਚਲੇ ਹੀ ਗਏ?
ਪੰਜਾਬ ਦੇ ਚੰਗੇ ਭਵਿੱਖ ਲਈ ਸੋਚੀਏ, ਪੁਰਾਣੀਆਂ ਗੱਲਾਂ ਤੇ ਪਾਈਏ ਪਰਦਾ।
ਨਹੀਂ, ਨਹੀਂ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਬਜ਼ੁਰਗਾਂ ਤੇ ਤਾਂ ਬਿਲਕੁਲ ਵੀ ਧਿਆਨ ਦੇਣਾ।
ਪਰ ਫਿਰ ਉਹਦਾ ਫਾਇਦਾ ਲੈ ਜਾਂਦੇ ਨਾ ਜਿਹੜੇ ਲੁਟੇਰੇ ਮੰਤਰੀ ਰਹੇ ਨੇ ਪੁਰਾਣੇ, ਉਹ ਕਹਿਣਗੇ ਜੀ ਪੁਰਾਣੀ ਗੱਲ ਛੱਡੋ ਜੀ, ਕੋਈ ਗੱਲ ਨਹੀਂ, ਅਸੀਂ ਲੁੱਟ ਮਚਾ ਲਈ। ਫਿਰ ਉਹਦਾ ਇਹ ਫਾਇਦਾ ਲੈ ਜਾਂਦੇ ਆ ਜਿਹੜੀ ਤੁਸੀਂ ਗੱਲ ਕਹਿੰਦੇ ਹੋ।
ਕਿਆ ਬਾਤ ਹੈ ਜੀ, ਅਸੀਂ ਲੁੱਟ ਮਚਾ ਲਈ, ਮੈਂ ਕਹਿੰਦਾ ਜੀ ਮੈਂ ਡਾਕੂ ਤੇ ਤੁਸੀਂ ਮੈਨੂੰ ਮਾਫ ਕਰ ਦਿਓ, ਚਿੱਟੇ ਕੱਪੜੇ ਪਾ ਕੇ ਤੇ ਕਾਲੇ, ਓਹੋ ਵੇ ਅਸੀਂ ਲੁੱਟ ਕੇ
ਕਹਿੰਦੇ ਆ, ਉਹ ਕਹਿੰਦੇ ਆ ਤਾਂਹੀਓ ਇੰਡੀਆ ਗੱਠਜੋੜ ਦਾ ਹਿੱਸਾ ਨਹੀਂ ਬਣ ਰਹੀ ਕਾਂਗਰਸ ਨਾ ਇੱਥੇ ਪੰਜਾਬ ਵਾਲੇ, ਉਹ ਕਹਿੰਦੇ ਸਾਡਾ ਖਹਿੜਾ ਛੱਡੋ।
ਉਹ ਨਾ ਬਣਨ ਨਾ, ਕਿਉਂ ਸਾਡਾ ਖਹਿੜਾ? ਮੇਰੀ ਇੱਕ ਮਿੰਟ, ਤੁਸੀਂ ਲੁੱਟ ਕੇ ਲੈ ਗਏ ਤੁਹਾਨੂੰ ਛੱਡ ਦੋ। ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਨਦੀਆਂ ਖਾ ਗਏ ਤੇ ਤੁਸੀਂ ਐਕਸਾਈਜ਼ ਖਾ ਗਏ, ਤੁਸੀਂ ਫੈਕਟਰੀਆਂ ਸ਼ਰਾਬ ਦੀਆਂ ਚਲਾ ਲਈਆਂ, ਤੁਸੀਂ ਸਾਰੇ ਮਾੜੇ ਕੰਮ ਕਰਤੇ, ਤੁਸੀਂ ਨੌਕਰੀਆਂ ਨਹੀਂ ਦਿੱਤੀਆਂ, ਟਰੈਕਟਰਾਂ ਬੱਚਿਆਂ ਨੂੰ ਕਿਹਾ ਸੀ ਟਰੈਕਟਰ ਲੈ ਕੇ ਦਿਆਂਗੇ, ਅਸੀਂ ਟੈਕਸੀਆਂ ਲੈ ਕੇ ਦਿਆਂਗੇ, ਲੱਖ ਲੱਖ ਰੁਪਈਏ ਤੁਹਾਨੂੰ ਨਾਲ ਦਿਆਂਗੇ, ਤੁਹਾਨੂੰ ਲੋਨ ਦਿਆਂਗੇ। 461 ਮੁੱਦੇ ਸੀ, ਕਿੰਨੇ ਮੁੱਦੇ ਉਹਨਾਂ 'ਚ ਪੂਰੇ ਹੋਏ? ਤਾਂ ਅਮਰਿੰਦਰ ਸਿੰਘ ਸਾਹਿਬ ਕਹਿੰਦੇ ਸੀ 99% मैंने सब कर दिए हैं, तो फिर 81 से 18 पे क्यों आ गए? अगर आपने मुद्दे सारे ठीक कर दिए तो क्यों यार लोगों को बेवकूफ़ बनाते हो, मत बनाओ भाई।
ਠੀਕ ਹੈ,
ਇਸ ਕਰਕੇ ਇਹ ਇੱਕ ਬੇਨਤੀ ਕਰਦੇ ਆ ਇਸ ਚੀਜ਼ ਨੂੰ, ਅਗਰ ਕੋਈ ਚੀਫ ਮਿਨਿਸਟਰ ਚੰਗਾ ਕੰਮ ਕਰ ਰਿਹਾ ਹੈ, ਉਨਕੋ ਕਰ ਯਾਰ, ਦੱਬ ਕੇ ਕਰ, ਜਿਹਨੂੰ ਅੰਦਰ ਕਰਨਾ ਕਰ, ਫਿਰ ਕੀ ਹੋ ਜਾਏਗਾ? ਕੋਰਟ ਨੇ ਤਾਂ ਜ਼ਮਾਨਤ ਦੇਣੀ, ਉਹਦਾ ਰਾਈਟ ਹੈ, ਕਰ ਜਿਹਨੇ ਕਰਨੀ, ਜਿਹਨੇ ਕਰਪਸ਼ਨ ਕੀਤੀ ਆਪੇ ਭੱਜੇਗਾ, ਤੁਸੀਂ ਕਿਉਂ ਇਹੋ ਜਿਹੀ ਗੱਲ ਕਰਦੇ ਹੋ? ਇਸ ਕਰਕੇ ਮੈਂ ਬਾਰ-ਬਾਰ, ਇਸ ਕਰਕੇ ਮੈਂ ਸਾਰੇ NRIs ਭਰਾ ਨੂੰ ਔਰ ਸਾਰੇ ਜਿਹੜੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਡੀ ਦੇਖਣੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਬੜੇ ਇੰਟਰਸਟ ਨਾਲ ਦੇਖ ਰਹੇ ਹਾਂ। ਔਰ ਅੱਜ ਕਹਿ ਸਕਦੇ ਹਾਂ ਕਿ ਜਿਹੜੀ ਮਾਨ ਸਰਕਾਰ ਹੈ ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰ ਰਹੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਸਾਨੂੰ 24 ਦੇ ਵਿੱਚ ਪਤਾ ਲੱਗ ਜਾਏਗਾ। ਅਸੀਂ ਤਾਂ ਸਿਰਫ ਇੰਨੀ ਕਹਾਂਗੇ।
ਓਕੇ।
ਨਮਸਕਾਰ, ਜੈ ਹਿੰਦ।
ਸਨ ਜੀਐਸ ਬਾਲੀ, ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਡਿਬੇਟ ਦੇ ਵਿੱਚ ਨਾ ਜਾ ਕੇ ਪੰਜਾਬ ਦੇ ਕਾਂਗਰਸ ਆਗੂਆਂ ਨੇ ਇੱਕ ਚੰਗਾ ਮੌਕਾ ਗਵਾ ਲਿਆ। ਜੇਕਰ ਅੰਦਰ ਉਹਨਾਂ ਨੂੰ ਨਾ ਜਾਣ ਦਿੱਤਾ ਜਾਂਦਾ ਤਾਂ ਬਾਹਰ ਵੀ ਉਹ ਮੀਡੀਆ ਸਾਹਮਣੇ ਆਪਣੀ ਗੱਲ ਰੱਖ ਸਕਦੇ ਸਨ। ਸੋ ਕਾਂਗਰਸ ਦੀ ਸਰਕਾਰ ਵੇਲੇ ਫੈਲੇ ਭ੍ਰਿਸ਼ਟਾਚਾਰ ਬਾਰੇ ਵੀ ਇਹਨਾਂ ਨੇ ਪੂਰਾ ਠੋਕ ਕੇ ਤਵਾ ਧਰਿਆ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਡਿਬੇਟ ਵਾਲੇ ਇਸ ਪ੍ਰੋਗਰਾਮ ਤੇ ਕਿੱਦਾਂ ਦੀ ਸਿਆਸਤ ਹੋਵੇਗੀ। ਕੈਮਰਾਮੈਨ ਮਨਪ੍ਰੀਤ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।